ਅਮਰੀਕਾ ਦੇ ਵਿੱਚ ਸਰਦਾਰਾਂ ਲਈ ਮੁਸ਼ਕਲ ਵੱਡੀ ਹੋ ਗਈ ਆ। ਦਸਤਾਰ ਵਾਲਿਆਂ ਲਈ, ਪੱਗਾਂ ਵਾਲਿਆਂ ਲਈ ਆਇਡੈਂਟੀਟੀ ਦੇ ਨਜ਼ਰੀਏ ਤੋਂ ਜਿਹੜੇ ਇਹ ਦੋ ਹਾਦਸੇ ਹੋਏ, ਹਰਜਿੰਦਰ ਸਿੰਘ ਤੇ ਹੁਣ latest ਜਸ਼ਨਪ੍ਰੀਤ ਸਿੰਘ ਜਿਹੜਾ ਯੂਬਾ ਸਿਟੀ ਦੇ ਵਿੱਚ ਰਹਿ ਰਿਹਾ ਸੀਗਾ, ਉਸ ਤੋਂ ਬਾਅਦ ਇੱਕ ਖੌਫ, ਇੱਕ ਡਰ ਦੇਖਿਆ ਜਾ ਰਿਹਾ। ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਐਟ ਲਾ ਨੇ, ਉੱਘੇ ਕਾਨੂੰਨਦਾਨ ਨੇ, ਅਮਰੀਕਾ ਦੇ ਵਿੱਚ ਇਹਨਾਂ ਦਾ ਚੰਗਾ ਅਸਰ ਹੈ। ਸੋ ਇਹਨਾਂ ਤੋਂ ਸਮਝਦੇ ਆ ਬਰੀਕੀਆਂ ਨੂੰ, ਅਗਲੇ ਦਿਨ ਕਿੰਨੇ ਮੁਸ਼ਕਲ ਭਰੇ ਹੋ ਸਕਦੇ ਨੇ ਅਮਰੀਕਾ ਦੇ ਵਿੱਚ, ਖਾਸ ਤੌਰ ਤੇ ਸਿੱਖਾਂ ਲਈ ਤੇ ਆਮ ਤੌਰ ਤੇ ਇਮੀਗ੍ਰੈਂਟਸ ਲਈ। ਸਭ ਤੋਂ ਪਹਿਲਾਂ ਜਸਪ੍ਰੀਤ ਜੀ, welcome.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਰਦਾਰ ਜਸਪ੍ਰੀਤ ਸਿੰਘ ਜੀ, ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ, ਜਿਹੜਾ ਸਭ ਤੋਂ ਵੱਡਾ ਕੱਲ ਦਾ ਇੱਕ ਡਰ ਫੈਲਿਆ ਹੋਇਆ, ਇੱਕ ਬਹਿਸ ਚੱਲ ਰਹੀ ਆ ਜਸ਼ਨਪ੍ਰੀਤ ਸਿੰਘ ਵੱਲੋਂ ਜਿਹੜਾ ਹਾਦਸਾ ਕੀਤਾ ਗਿਆ ਔਰ ਜਿਵੇਂ ਦਾਅਵਾ ਕੀਤਾ ਗਿਆ ਕਿ ਉਹਦੀ ਇਨਵੈਸਟੀਗੇਸ਼ਨ ਦੌਰਾਨ, ਉਹਦੇ ਮੈਡੀਕਲ ਚੈੱਕਅਪ ਦੌਰਾਨ ਉਹ ਨਸ਼ੇ 'ਚ ਪਾਇਆ ਗਿਆ, ਤੇ ਜਿਸ ਤਰੀਕੇ ਦਾ ਇਹ ਭਿਆਨਕ ਹਾਦਸਾ ਹੈ, ਉਸ ਤੋਂ ਬਾਅਦ ਜਿਹੜੀ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਵਾਲੀ ਅਥਾਰਟੀ ਹੈ, ਖਾਸ ਤੌਰ ਤੇ ਕੈਲੀਫੋਰਨੀਆ ਸਟੇਟ ਨਿਸ਼ਾਨੇ ਤੇ ਆਈ ਹੋਈ ਹੈ। ਮੈਂ ਡੋਨਲਡ ਟਰੰਪ ਨਾਲ ਜੁੜੇ ਕੁਝ ਸੋਸ਼ਲ ਮੀਡੀਆ ਅਕਾਊਂਟਸ ਦੇਖ ਰਿਹਾ ਸੀ, ਜਿਸ ਤਰ੍ਹਾਂ ਦੇ ਉਹਨਾਂ ਨੇ ਪੋਸਟਾਂ ਸ਼ੇਅਰ ਕੀਤੀਆਂ ਨੇ। ਕੋਈ ਇਸ ਤਰ੍ਹਾਂ ਦਾ ਵੀ ਹੋ ਸਕਦਾ ਕਿ ਸਟੇਟ ਹੀ ਇਹਦਾ ਅਸਰ ਲੈ ਕੇ ਤੇ ਇਹ ਡਰਾਈਵਿੰਗ ਲਾਇਸੈਂਸ ਕੋਈ ਰੱਦ ਕਰਨ ਵਾਲੇ ਪਾਸੇ ਪੈ ਜੇ? ਫਿਰ ਆਪਾਂ ਬਾਕੀ ਮਾਮਲੇ ਲੈਨੇ ਆ ਕਮਿਊਨਿਟੀ ਨਾਲ ਜੁੜੇ, ਇਹਦੇ ਹੋਣ ਵਾਲੇ ਅਸਰ, ਕੱਲ ਤੋਂ ਬਾਅਦ ਆਈਸ ਦਾ ਜਿਹੜਾ ਨਜ਼ਰੀਆ, ਐਟੀਟਿਊਡ ਆ, ਜਾਂ ਇਮੀਗ੍ਰੈਂਟਸ ਨਾਲ ਜੋ ਹੋ ਰਿਹਾ ਉਹਦੇ ਵਿੱਚ ਇਜ਼ਾਫੇ ਦੀ ਗੱਲ ਆਪਾਂ ਫਿਰ ਕਰਦੇ ਆ, ਕਿਉਂਕਿ ਧੜਾ ਧੜ ਫੋਨ ਕਾਲਸ ਤੇ ਮੈਸੇਜ ਕੱਲ ਦੇ ਆ ਰਹੇ। ਸਰਦਾਰ ਜਸਪ੍ਰੀਤ ਸਿੰਘ ਜੀ।
ਹਾਂਜੀ, ਇਹਦਾ ਅਸਰ ਤਾਂ ਸੁਭਾਵਿਕ ਹੀ ਪੈਣਾ। ਪਹਿਲਾਂ ਤਾਂ ਇਹਦੇ ਬਾਰੇ ਆਪਾਂ ਗੱਲ ਕਰੀਏ ਕਿ ਜਿਹੜਾ ਜਸ਼ਨਪ੍ਰੀਤ ਸਿੰਘ ਕੌਣ ਆ, ਤੇ ਇਹ ਯੂਬਾ ਸਿਟੀ ਦਾ ਰਹਿਣ ਵਾਲਾ ਤੇ ਦੋ ਹਜ਼ਾਰ ਬਾਈ ਦੇ ਵਿੱਚ ਅਮਰੀਕਾ ਆਇਆ ਸੀਗਾ ਤੇ ਇਹਨੇ ਇੱਥੇ ਆ ਕੇ ਅਸਾਈਲਮ ਲਾਇਆ ਬਾਰਡਰ ਕ੍ਰਾਸ ਕਰਕੇ, ਹਰਜਿੰਦਰ ਸਿੰਘ ਵਾਂਗੂ ਹੀ ਇਹਦੇ ਕੋਲ ਵਰਕ ਪਰਮਿਟ ਸੀਗਾ। ਤੇ ਇਹ ਜਿਹੜੀ ਸੈਨ ਬਰਨਡੀਨੋ ਕਾਉਂਟੀ ਹੈਗੀ ਐਲ ਏ ਦੇ ਵਿੱਚ, ਓਨਟੈਰੀਓ 'ਚ, ਮੇਰਾ ਉੱਥੇ ਆਫਿਸ ਆ ਓਨਟੈਰੀਓ ਦੇ ਵਿੱਚ ਨਾ, ਸਾਡਾ ਉਸੇ ਕਾਉਂਟੀ 'ਚ, ਉਸੇ ਸ਼ਹਿਰ ਜਿੱਥੇ ਐਕਸੀਡੈਂਟ ਹੋਇਆ ਏ।
ਜੀ।
ਤੇ ਫਰੀਵੇ ਤੇ ਇਹਨੇ ਕੀਤਾ ਤੇ ਇਹਨੇ ਜਿਹੜਾ ਟਰੱਕ ਹੈਗਾ ਉਹ ਮਾਰਿਆ ਪਹਿਲਾਂ ਐਸਯੂਵੀ 'ਚ ਇੱਕ 'ਚ, ਤੇ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਕੋਲੀਸ਼ਨ ਹੋਇਆ, ਅੱਠ ਵਹੀਕਲ ਚੇਨ ਰਿਐਕਸ਼ਨ ਸੀਗਾ ਤੇ ਇਹਦੇ 'ਚ ਤਿੰਨ ਬੰਦਿਆਂ ਦੀ ਮੌਤ ਹੋ ਗਈ, ਜੋ ਕਿ ਬਹੁਤ ਦੁਖਦਾਈ ਆ ਤੇ ਬੜੇ ਅਫਸੋਸਨਾਕ ਆ, ਤੇ ਚਾਰ ਬੰਦੇ ਕਹਿੰਦੇ ਗੰਭੀਰ ਫੱਟੜ ਹੋਏ ਆ। ਉਦੋਂ ਬਾਅਦ ਜਿਹੜੀ ਹੋਰ ਵੀ ਮਾੜੀ ਗੱਲ ਆ ਉਹ ਇਹ ਹੈਗੀ ਆ ਕਿ ਇਹਨੂੰ ਡੀ ਯੂ ਆਈ ਸੀਗੀ ਤੇ ਇਹ ਇਹਨੇ ਨਸ਼ਾ ਕੀਤਾ ਹੋਇਆ ਸੀਗਾ, ਤੇ ਇਸ ਜਦੋਂ ਲੈ ਕੇ ਗਏ ਉੱਥੇ ਹਸਪੀਟਲ ਤਾਂ ਉੱਥੇ ਇਹ ਹੋਇਆ ਵੀ ਨਸ਼ੇ 'ਚ ਸੀ ਇਹ। ਹੁਣ ਤੁਸੀਂ ਇਹ ਦੇਖੋ ਵੀ ਨਸ਼ੇ ਦੀ ਹਾਲਤ ਦੇ ਵਿੱਚ, ਉਹ ਵੀ ਦੁਪਹਿਰੇ ਡੇਢ ਵਜੇ ਹੋਇਆ, ਇੱਕ ਵਜੇ, ਇਹ ਵੀ ਨਹੀਂ ਵੀ ਸ਼ਾਮ ਨੂੰ ਆ, ਤੇ ਨਸ਼ੇ ਦੀ ਹਾਲਤ 'ਚ ਟਰੱਕ ਚਲਾ ਕੇ ਤੁਸੀਂ ਮਤਲਬ ਇੰਨੇ ਬੰਦਿਆਂ ਨੂੰ ਜਿਹੜਾ ਹੈਗਾ ਮਾਰ ਦੇਣਾ, ਤੇ ਇਹ ਆਪਣੇ ਆਪ 'ਚ ਹੀ ਇੱਕ ਬਹੁਤ ਜਿਹਨੂੰ ਕਹਿ ਲਓ ਵੀ ਮੰਦਭਾਗੀ ਗੱਲ ਆ।
ਤੇ ਮਾੜੀ ਗੱਲ ਹੈ ਸਾਰੀ ਕਮਿਊਨਿਟੀ ਤੇ ਉੱਤੋਂ ਜਿਹੜੀਆਂ ਇਹਦੀਆਂ ਫੋਟੋਆਂ ਨੇ ਉਹ ਦਸਤਾਰ ਵਾਲੀਆਂ ਨੇ ਤੇ ਉਹ ਹੁਣ ਮੀਡੀਆ 'ਚ ਹਾਈਲਾਈਟ ਹੋ ਰਹੀਆਂ। ਤੇ ਉਹ ਜਿਹੜੀ ਤੁਹਾਡੇ ਵਾਲੀ ਗੱਲ ਦਾ ਜਵਾਬ ਆ, ਜਿਹੜੇ ਇਹਨਾਂ ਦੇ ਟਰਾਂਸਪੋਰਟੇਸ਼ਨ ਸੈਕਟਰੀ ਹੈਗੇ ਆ ਮਿਸਟਰ ਡਫੀ, ਉਹਨਾਂ ਦਾ ਬਿਆਨ ਆ ਵੀ ਗਿਆ ਅੱਜ ਟਵੀਟ। ਉਹ ਕਹਿੰਦੇ ਵੀ ਅਸੀਂ ਪਹਿਲਾਂ ਹੀ ਕਿਹਾ ਸੀ ਵੀ ਜਿਹਦੇ ਕਰਕੇ ਸਖਤੀ ਕੀਤੀ ਆ, ਹੁਣ ਦੇਖ ਲਓ, ਤੇ ਅਸੀਂ ਕੈਲੀਫੋਰਨੀਆ ਦੇ ਚਾਲੀ ਮਿਲੀਅਨ ਡਾਲਰ ਦੇ ਫੰਡ ਰੋਕੇ ਆ ਇਸੇ ਕਰਕੇ ਕਿ ਇਦਾਂ ਦੇ ਬੰਦਿਆਂ ਨੂੰ ਲਾਇਸੈਂਸ ਦਿੰਦੇ ਆ।
ਹੂੰ
ਤੇ ਹੁਣ ਸਾਡੀ ਗੱਲ ਸੱਚੀ ਹੋਈ ਕਿ ਨਹੀਂ ਹੋਈ? ਤੇ ਇਹ ਹੁਣ ਹੋਰਾਂ ਸਟੇਟਾਂ ਦੇ ਵੀ ਗਾਜ ਗਿਰੂਗੀ ਫੇਰ। ਜਿਹੜੇ ਕੈਲੀਫੋਰ ਜਿਹੜੇ ਗਵਰਨਰ ਨੇ ਕੈਲੀਫੋਰਨੀਆ ਦੇ ਨਿਊਸਮ ਸਾਹਿਬ, ਉਹਨਾਂ ਨੇ ਵੀ ਹੁਣ ਇਹਦੇ ਬਾਰੇ ਬਿਆਨ ਦਿੱਤਾ ਤੇ ਇਹਦੀ ਨਿੰਦਾ ਕੀਤੀ ਆ। ਤੇ ਉਹਨਾਂ ਨੇ ਬਲਕਿ ਇਹ ਕਿਹਾ ਕਿ ਪਿਛਲੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਸੀ ਨਾ ਬਾਰਡਰ ਦੀਆਂ, ਉਹ ਜਿਹੜੀ ਸੀਗੀ ਨਰਮੀ, ਉਹਦੇ ਕਰਕੇ ਕਾਫੀ ਲੋਕੀ ਇੱਥੇ ਆਏ ਆ।
ਹੂੰ
ਉਹ ਜਿਹੜਾ ਬਿਆਨ ਹੈ ਨਾ, ਉਹਨੂੰ ਮੈਂ ਜ਼ਿਆਦਾ ਇੰਪੋਰਟੈਂਟ ਸਮਝਦਾ ਮਿਸਟਰ ਡਫੀ ਦੇ ਬਿਆਨ ਨੂੰ। ਡਫੀ ਤਾਂ ਅੱਗੇ ਵੀ ਬਿਆਨ ਦਿੰਦਾ ਹੀ ਹੈ। ਡਫੀ ਦਾ ਬਿਆਨ ਤਾਂ ਪਹਿਲਾਂ ਹਰਜਿੰਦਰ ਸਿੰਘ ਵਾਲੇ ਕੇਸ ਦੇ ਵਿੱਚ ਵੀ ਕਾਫੀ ਆਇਆ ਸੀ ਜੀ।
ਜੀ।
ਤੇ ਇਹ ਜਿਹੜੇ ਹੈਗੇ ਆ, ਜਿਹੜਾ ਨਿਊਸਮ ਦਾ ਬਿਆਨ ਆਇਆ, ਇਹ ਜ਼ਿਆਦਾ ਖਤਰਨਾਕ ਆ, ਕਿਉਂਕਿ ਇਹ ਲੱਗਦਾ ਕਿ ਲਾਇਸੈਂਸ ਵਗੈਰਾ ਕੈਂਸਲ ਹੋ ਸਕਦੇ ਆ ਆਪਣੇ ਬੰਦਿਆਂ ਦੇ, ਕਿਉਂਕਿ ਅੱਗੇ ਨਿਊਸਮ ਹੀ ਜ਼ਿਆਦਾ, ਕਿਉਂਕਿ ਜਦੋਂ ਨਾ ਹਰਜਿੰਦਰ ਸਿੰਘ ਦਾ ਕੇਸ ਹੋਇਆ, ਨਿਊਸਮ ਜ਼ਿਆਦਾ ਬੋਲਿਆ ਨਹੀਂ, ਤੇ ਹੁਣ ਉਹਨੇ ਜਿਹੜਾ ਬਿਆਨ ਦਿੱਤਾ ਉੱਥੋਂ ਲੱਗਦਾ ਵੀ ਕਿਤੇ ਲਾਇਸੈਂਸ ਨਾ ਕੈਂਸਲ ਹੋ ਜਾਣ।
ਹੂੰ ਨਹੀਂ, ਪਰ ਇਹਦੇ 'ਚ ਆਇਡੈਂਟੀਟੀ ਮੁੱਖ ਮੁੱਦਾ ਰਹੂਗੀ ਜੀ, ਕਿਉਂਕਿ ਜਿਨ੍ਹਾਂ ਦੇ ਪਿੱਛੇ ਸਿੰਘ ਲੱਗਦਾ ਜਾਂ ਸਿਰ ਤੇ ਦਸਤਾਰ ਹੈ, ਇਹ ਲੜਾਈਆਂ ਵੀ ਤੇ ਤੁਸੀਂ ਲੋਕਾਂ ਨੇ ਲੜੀਆਂ ਨੇ ਉੱਥੇ ਕਿ ਸਾਨੂੰ ਜਦੋਂ ਇਹ ਨੌਂ ਗਿਆਰਾਂ ਹੋਇਆ ਸੀਗਾ ਕਿ ਉਸ ਤੋਂ ਬਾਅਦ ਜਿੰਨੇ ਵੀ ਮਾਮਲੇ ਇਹੋ ਜਿਹੇ ਆਉਂਦੇ ਸੀਗੇ ਕਿ ਸਾਡੀ ਪਛਾਣ ਵੱਖਰੀ ਹੈ, ਹੁਣ ਇਹ ਵੱਖਰੀ ਪਛਾਣ ਹੀ ਸਾਡੇ ਬੰਦਿਆਂ ਦੀਆਂ ਨਲਾਇਕੀਆਂ ਤੇ ਗਲਤੀਆਂ ਕਰਕੇ ਸਾਡੇ ਲਈ ਮੁਸ਼ਕਲ ਬਣ ਜਾਊਗੀ ਜੀ।
ਬਿਲਕੁਲ ਬਣੂਗੀ ਜੀ, ਕਿਉਂਕਿ ਦੇਖੋ ਜਿਹੜਾ ਪਹਿਲਾਂ ਹਰਜਿੰਦਰ ਸਿੰਘ ਵਾਲਾ ਕੇਸ ਆਪਣੇ ਸਾਹਮਣੇ ਆਇਆ ਜੇ ਕੁਝ ਮਹੀਨੇ ਹੋਏ ਆ, ਉਹਦੇ ਵਿੱਚ ਵੀ ਉਹਨੇ ਦਸਤਾਰ ਛੋਟੀ ਬੰਨੀ ਸੀ, ਜਿਹੜੀ ਇਹਦੀ ਫੋਟੋ ਤਾਂ ਪੂਰੀ ਦਸਤਾਰ ਵਾਲੀ ਆ ਵੱਡੀ। ਉਮਰ ਦੇਖੋ ਤੁਸੀਂ ਇੱਕੀ ਸਾਲ, ਤੇ ਉੱਤੋਂ ਰਹਿੰਦੀ ਖੁੰਦੀ ਕਸਰ ਇਸ ਗੱਲ 'ਚ ਨਿਕਲ ਗਈ ਵੀ ਨਸ਼ਾ ਕੀਤਾ ਹੋਇਆ। ਉਦੋਂ ਆਪਾਂ ਤੁਹਾਨੂੰ ਯਾਦ ਆ ਪ੍ਰੋਗਰਾਮ ਕੀਤਾ ਸੀ, ਆਪਾਂ ਇਹ ਕਿਹਾ ਸੀ ਕਿ ਹਰਜਿੰਦਰ ਸਿੰਘ ਦੇ ਕੇਸ ਦੇ ਵਿੱਚ ਇੱਕ ਪਲੱਸ ਪੁਆਇੰਟ ਆ ਵੀ ਇਹ ਨਹੀਂ ਉਹਦੇ ਵਿੱਚੋਂ ਕਿਤੇ ਆਇਆ ਕਿ ਉਹਨੇ ਨਸ਼ਾ ਕੀਤਾ ਸੀ ਕੋਈ, ਪਰ ਇਸ ਕੇਸ ਦੇ ਵਿੱਚ ਤਾਂ ਨਸ਼ੇ ਦੀ ਹਾਲਤ 'ਚ ਹੀ ਦੇਖੋ ਉਹਨੇ ਤਿੰਨ ਬੰਦਿਆਂ ਦਾ ਸ਼ਰੇਆਮ ਦਿਨੇ ਦੁਪਹਿਰੇ ਤੇ ਉਹਨਾਂ ਦੀ ਮੌਤ ਹੋ ਗਈ।
ਜੀ। ਹੂੰ
ਤੇ ਇਹਦਾ ਅਸਰ ਤਾਂ ਪੈਣਾ ਹੀ ਹੈ ਜਦੋਂ ਹੁਣ ਫੋਟੋਆਂ ਨਸ਼ਰ ਹੋ ਰਹੀਆਂ ਨੇ ਪੱਗ ਵਾਲੇ ਬੰਦਿਆਂ ਦੀਆਂ, ਤੇ ਇੰਡੀਆ ਤੇ ਵੀ ਅਸਰ ਪੈਣਾ, ਇਕੱਲਾ ਸਿੱਖਾਂ ਤੇ ਨਹੀਂ, ਜਿਹੜੇ ਇੰਡੀਆ ਡਰਾਈਵਰ ਆ ਉਹ ਤਾਂ ਇੰਡੀਅਨ ਆਉਂਦਾ ਨਾ, ਕਿ ਉਹ ਸਿੱਖਾਂ ਦਾ ਨਾਂ ਨਹੀਂ ਲੈਂਦੇ, ਉਹ ਇਹ ਲੈਂਦੇ ਨੇ ਕਿ Indian Indian illegal immigrant from India, ਇਦਾਂ ਕਹਿੰਦੇ ਆ ਉਹ ਜਿਹੜਾ ਮੀਡੀਆ।
ਜੀ ਜੀ ਹੂੰ
ਜਿਹੜੇ ਬਾਕੀ ਇੰਡੀਆ ਡਰਾਈਵਰ ਹੈਗੇ ਆ ਉਹਨਾਂ ਦੇ ਵੀ ਅਸਰ ਪੈਣਾ, ਸਾਰਿਆਂ ਤੇ ਪੈਣਾ ਇਹਦਾ।
ਵੈਸੇ ਤੁਸੀਂ ਨਿੱਜੀ ਅਨੁਭਵ ਚੋਂ ਕਿਵੇਂ ਫੀਲ ਕਰਦੇ ਹੋ ਕਿ ਇਹ ਉੱਥੇ ਕੁਝ ਦੋ ਨੰਬਰ ਦੇ ਲਾਇਸੈਂਸ ਜਾਰੀ ਕਰਤੇ ਜਾਂਦੇ, ਕੋਈ ਜੁਗਾੜਬੰਦੀ ਵੈਸੇ ਸਿਸਟਮ 'ਚ ਦੇਖਿਆ ਤਾਂ ਨਹੀਂ ਜਾਂਦਾ ਜੀ ਇਹੋ ਜਿਹਾ?
ਨਹੀਂ, ਜੁਗਾੜਬੰਦੀ ਤਾਂ ਨਹੀਂ ਕੋਈ ਹੈਗੀ, ਜੇ ਹੁੰਦੀ ਉਹਦੇ ਨਾਲ ਸਿਸਟਮ ਕਾਫੀ ਫੁੱਲ ਪ੍ਰੂਫ ਹੈ ਅਮਰੀਕਾ ਦਾ, ਉਹੋ ਜਿਹਾ ਨਹੀਂ ਆ ਵੀ ਇੱਥੇ ਕੋਈ ਲੈ ਦੇ ਕੇ ਲਾਇਸੈਂਸ ਮਿਲ ਜਾਂਦਾ।
ਹੂੰ
ਲਾਇਸੈਂਸ ਤਾਂ ਹੀ ਲੈ ਹੀ ਲੈਂਦੇ ਨੇ, ਕਈ ਵਾਰੀ ਇੱਥੋਂ ਲੈ ਲੈਂਦੇ ਜਾਂ ਹੋਰਾਂ ਸਟੇਟਾਂ ਤੋਂ ਲੈ ਲੈਂਦੇ ਆ।
ਲਾਇਸੈਂਸ ਤਾਂ ਸਹੀ ਮਿਲੇ ਨੇ, ਉਹ ਨਹੀਂ ਗੱਲ, ਪਰ ਉਹ ਇਹ ਕਹਿ ਰਹੇ ਆ ਕਿ ਲਾਇਸੈਂਸ ਲੈਣ ਲੱਗੇ ਸਰਕਾਰ ਦੀਆਂ ਨੀਤੀਆਂ ਥੋੜ੍ਹੀਆਂ ਨਰਮ ਸੀਗੀਆਂ ਤੇ ਉਹਦੇ 'ਚ ਜ਼ਿਆਦਾ ਜਿਹੜੀ ਹੈਗੀ ਉਹ ਉਹ ਚੈੱਕ ਨਹੀਂ ਕੀਤਾ ਗਿਆ ਵੀ ਇਹਨਾਂ ਨੂੰ ਦੇਣੇ।
ਹੂੰ ਹੂੰ
ਇਹ ਤਾਂ ਉਮਰ ਹੀ ਬੜੀ ਛੋਟੀ ਹੈ ਜੀ, ਦੇਖੋ ਇੱਕੀ ਸਾਲ ਦੀ ਉਮਰ 'ਚ ਟਰੱਕ ਚਲਾ ਰਿਹਾ ਸੀ ਐਡਾ ਵੱਡਾ, ਤੇ
ਅਠਾਰਾਂ ਅਠਾਰਾਂ ਟਾਇਰੀ ਟਰਾਲਾ
ਇੱਕੀ ਸਾਲ ਦੀ ਉਮਰ 'ਚ, ਤੇ ਉਹ ਵੀ under the influence of drugs, ਦੱਸੋ।
ਟਰੱਕ। ਹਾਂ,
ਤੇ ਇਹ ਇਹਦੇ ਨਾਲ ਉੱਤੋਂ ਫੋਟੋ ਦਸਤਾਰ ਵਾਲੀ, ਤੇ ਇਹ ਜਿਹੜੀ ਹਰਜਿੰਦਰ ਸਿੰਘ ਵਾਲੇ ਕੇਸ ਦੇ ਵਿੱਚ ਕੋਈ ਕਸਰ ਰਹਿ ਗਈ ਸੀਗੀ ਸਾਡੇ ਇੱਥੇ ਮੀਡੀਆ ਦੇ ਵਿੱਚ ਬਦਨਾਮੀ ਹੋਣ 'ਚ, ਇਹਨੇ ਕਰਤੀ ਆ ਹੁਣ ਪੂਰੀ।
ਹੂੰ
ਤੇ ਇੱਥੇ ਜਿਹੜਾ ਅਮਰੀਕਨ ਮੀਡੀਆ ਹੱਥ ਧੋ ਕੇ ਪਿੱਛੇ ਪਹਿਲਾਂ ਹੀ ਪਿਆ ਸੀ, ਹੁਣ ਹੋਰ ਪੈ ਗਿਆ ਇਹਦੇ ਨਾਲ।
ਤੇ ਹੁਣ ਨਹੀਂ, ਮੈਂ ਉਹੀ ਪੁੱਛਣ ਲੱਗਿਆ ਸੀਗਾ ਕਿ ਉੱਥੇ ਦਾ ਜਿਹੜਾ ਉੱਥੋਂ ਦੇ ਲੋਕ ਆ ਉਹ ਕਿਵੇਂ ਰਿਐਕਟ ਕਰ ਰਹੇ। ਚਲੋ ਇੱਕ ਤਾਂ ਪੋਲੀਟੀਸ਼ੀਅਨ ਹੈਗੇ, ਇਹੋ ਜਿਹੀ ਜਿਹੜੀ ਐਕਸੀਡੈਂਟ ਹੁੰਦੀ, ਇਹ ਐਕਸੀਡੈਂਟ ਹੁੰਦੇ ਨੇ, ਇਹ ਨਾਰਮਲ ਨੇ। ਆਮ ਤੌਰ ਤੇ ਮੈਂ ਉੱਥੇ ਦੇਖਿਆ ਕਿ ਸਰਦੀਆਂ ਦੇ ਵਿੱਚ ਬਹੁਤ ਸਾਰੇ ਵਾਹਨ ਇਕੱਠੇ ਟਕਰਾਏ ਹੁੰਦੇ ਨੇ, ਆਮ ਤੌਰ ਤੇ ਦੇਖਿਆ ਜਾਂਦਾ ਕੈਨੇਡਾ ਦੇ ਵਿੱਚ ਵੀ, ਅਮਰੀਕਾ 'ਚ ਤੇ ਖਾਸ ਤੌਰ ਤੇ। ਪਰ ਇਹ ਹਾਈਲਾਈਟ ਕੰਪੈਰੀਟਿਵਲੀ ਜ਼ਿਆਦਾ ਹੋ ਰਿਹਾ ਜੀ। ਇਸ ਵੇਲੇ ਸਥਿਤੀ ਕੀ ਹੈ ਸਾਰੇ ਅਮਰੀਕਾ ਤੱਕ, ਕਿਉਂਕਿ ਇੰਡੀਆ ਦੇ ਵਿੱਚ ਤੇ ਇਹਦਾ ਅਸਰ ਲਿਆ ਜਾ ਰਿਹਾ, ਅਮਰੀਕਾ 'ਚ ਕੀ ਸਥਿਤੀ ਹੈ?
ਨਹੀਂ, ਆਮ ਲੋਕਾਂ 'ਚ, ਹਾਂਜੀ, ਆਮ ਲੋਕਾਂ 'ਚ ਤਾਂ ਨਹੀਂ ਕੋਈ ਅਸਰ ਹੈਗਾ। ਆਮ ਲੋਕ ਤਾਂ ਚਲੋ ਉਹਨਾਂ ਵਾਸਤੇ ਤਾਂ ਇਹ ਹੋਰ ਵੀ ਤਾਂ ਡੀ ਯੂ ਆਈ ਇੱਥੇ ਐਕਸੀਡੈਂਟ ਹੁੰਦੇ ਹੀ ਆ, ਪਰ ਲੀਡਰਾਂ 'ਚ ਜ਼ਿਆਦਾ, ਕਿਉਂਕਿ ਜਿਹੜੀ ਲੜਾਈ ਚੱਲਦੀ ਹੈ ਹੁਣ ਫੈਡਰਲ ਗੌਰਮੈਂਟ ਦੀ ਤੇ ਕੈਲੀਫੋਰਨੀਆ ਦੀਆਂ ਸਟੇਟਾਂ ਦੀ ਜਾਂ ਸ਼ਿਕਾਗੋ ਦੀ ਅੱਜ ਕੱਲ੍ਹ, ਤੇ ਉਹਦੇ ਪਿੱਛੇ ਉਹਨਾਂ ਨੂੰ ਬਹਾਨਾ ਮਿਲਦਾ, ਫਿਰ ਉਹ ਫੈਡਰਲ ਗੌਰਮੈਂਟ ਭਾਂਦੀ ਆ।
ਹੂੰ
ਫਿਰ ਜਿਹੜੇ ਉਹਨਾਂ ਦੇ ਜਿਹੜੇ ਮਤਲਬ ਸਪੋਰਟਰ ਹੈਗੇ ਆ ਜਾਂ ਸੋ ਕਾਲਡ ਕਹਿ ਲਓ ਜਿਹੜੇ ਜਿਹੜੇ ਮੈਗਾ ਸਪੋਰਟਰ ਜਾਂ ਰਿਪਬਲਿਕਨ ਪਾਰਟੀ ਦੇ ਕੋਰ ਸਪੋਰਟਰ ਆ, ਉਹਨਾਂ ਨੂੰ ਫਿਰ ਮਿਲ ਜਾਂਦਾ। ਉਹ ਫਿਰ ਇਹਨਾਂ ਨੂੰ ਜਿਹੜੀਆਂ ਸਟੇਟਾਂ ਨੂੰ ਸ਼ੁਰੂ ਕਰ ਦਿੰਦੀਆਂ ਇਹਨਾਂ ਦੇ ਭਾਂਡਾ ਭੰਨਣਾ। ਤੇ ਉਹਦੇ ਨਾਲ ਇਹ ਆ ਕਿ ਜਿਹੜੀ ਲੜਾਈ ਆ California versus federal government Trump ਜਾਂ ਜਿਹੜੀ ਸ਼ਿਕਾਗੋ ਜਾਂ ਇਹਨਾਂ ਸਟੇਟਾਂ ਦੀ ਆ, ਉਹਨੂੰ ਇਹਦੇ 'ਚ ਫਿਰ ਲੜਾਈ 'ਚ ਯੂਜ਼ ਕੀਤਾ ਜਾਂਦਾ, ਇਹਨੂੰ ਪੋਲੀਟੀਕਲ ਬਣਾਇਆ ਜਾਂਦਾ।
ਹੂੰ
ਆਮ ਲੋਕਾਂ ਦੇ ਵਿੱਚ ਤਾਂ ਕੋਈ ਐਡੀ ਵੱਡੀ ਨਹੀਂ ਹੈਗੀ ਇਸ਼ੂ ਇਹ, ਮੈਂ ਤਾਂ ਕੋਈ ਸੁਣਿਆ ਨਹੀਂ ਵੀ ਆਮ ਲੋਕ ਇਹਦੇ ਬਾਰੇ ਗੱਲਾਂ ਰੋਜ਼ ਕਰਦੇ ਆ। ਲੇਕਿਨ ਜਿਹੜੀ ਇਹਦੇ ਤੁਸੀਂ ਕਿਹਾ ਨਾ ਨਾਰਮਲ ਐਕਸੀਡੈਂਟ ਨਹੀਂ ਹੈਗਾ ਇਹ, ਨਾਰਮਲ ਤਾਂ ਵੈਦਰ ਕਰਕੇ ਹੁੰਦਾ ਜਿਹੜਾ ਤੁਸੀਂ ਕ੍ਰੈਸ਼ ਕਹਿੰਦੇ ਹੋ ਵੀ ਸਨੋ ਪੈ ਗਈ ਜਾਂ ਕੋਈ ਸਲਿੱਪਰੀ ਰੋਡ ਹੋ ਗਈ ਜਾਂ ਜਾਂ ਅਗਲੀ ਗੱਡੀ ਵਾਲੇ ਨੇ ਬ੍ਰੇਕ ਲਾ ਤੀ ਤੇ ਟਰੱਕ ਵਾਲੇ ਨੇ ਵਿੱਚ ਮਾਰੀ ਆ ਕੇ, ਉਹਦਾ ਕਸੂਰ ਨਹੀਂ।
ਹੂੰ
ਇਹ ਸੀਗਾ under the influence of drugs. ਹੁਣ ਇਹਨੇ ਪਤਾ ਨਹੀਂ ਕੀ ਕੀਤਾ ਸੀ ਨਸ਼ਾ, ਇਹ ਉਹਨਾਂ ਨੇ ਕਲੀਅਰ ਨਹੀਂ ਕੀਤਾ ਵੀ ਕੀ ਉਹ ਲਿਕਰ ਸ਼ਰਾਬ ਦਾ ਨਸ਼ਾ ਸੀ ਜਾਂ ਹੋਰ ਕੁਝ ਸੀ, ਇਹ ਨਹੀਂ ਪਤਾ। ਪਰ ਇਹ ਉਹਨਾਂ ਨੇ ਜ਼ਰੂਰ ਜਿਹੜਾ ਹੈਗਾ ਬੁਲੇਟਿਨ ਜਾਰੀ ਕੀਤਾ ਸਰਕਾਰ ਨੇ ਵੀ ਉਹ under the influence of drug ਸੀਗਾ। ਹੁਣ ਡਰੱਗ ਕਿਹੜੀ ਸੀ ਇਹ ਨਹੀਂ ਪਤਾ। ਤੇ ਉਹਦੇ ਨਾਲ ਕੀ ਆ ਵੀ ਇਹ ਨਾਰਮਲ ਐਕਸੀਡੈਂਟ ਨਹੀਂ ਸੀ, ਇਹਨੂੰ ਇਹ ਗਿਣਿਆ ਜਾਊਗਾ ਵੀ ਇਹ ਉਹ ਬੰਦੇ ਨੇ ਜਿਹੜਾ ਹੈਗਾ ਡੀ ਯੂ ਆਈ ਦੇ ਵਿੱਚ ਆਊਗਾ, ਉਹ ਬੜਾ ਸੀਰੀਅਸ ਅਫੈਂਸ ਆ।
ਜਦੋਂ ਹੁਣ ਇਹ ਜਿਹੜਾ ਜਸ਼ਨਪ੍ਰੀਤ ਡਰਾਈਵ ਕਰ ਰਿਹਾ ਸੀਗਾ, ਜਾਂ ਤਾਂ ਇਹਦੀ ਅੱਖ ਲੱਗ ਗਈ ਜੀ, ਜਾਂ ਇਹਨੂੰ ਸਮਝ ਨਹੀਂ, ਇਹ ਫੋਨ ਫਾਨ ਤੇ ਕਿਤੇ ਦੇਖ ਰਿਹਾ ਸੀਗਾ, ਕਿਉਂਕਿ ਜੇ ਅੱਗੇ ਟ੍ਰੈਫਿਕ ਸਲੋ ਹੋ ਗਈ ਸੀਗੀ ਤੇ ਜਿਵੇਂ ਇਹ ਪਿੱਛੋਂ ਤੇਜ਼ ਸਪੀਡ ਚ ਆ ਰਿਹਾ ਸੀ, ਇਹਨੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ ਜਾਂ ਨਹੀਂ ਕੀਤੀ, ਇਹ ਵੀ ਡਿਬੇਟ ਦਾ ਵਿਸ਼ਾ ਬਣਿਆ ਹੋਇਆ।
ਹਾਂਜੀ
ਸੋ ਇਹਨੂੰ ਇਹਨੂੰ ਇਦਾਂ ਵੀ ਲਿਆ ਜਾ ਸਕਦਾ ਵੀ ਜਾਣ ਬੁੱਝ ਕੇ ਇਹ ਹਾਦਸਾ ਕੀਤਾ ਗਿਆ, ਇਹਦੇ ਪਿੱਛੇ ਮਨਸ਼ਾ ਹਾਦਸਾ ਕਰਨ ਦੀ ਸੀਗੀ।
Randhawa ਸਾਹਿਬ, ਜੇ ਤਾਂ ਇਹਨੇ ਨਸ਼ਾ ਨਾ ਕੀਤਾ ਹੁੰਦਾ ਫਿਰ ਤਾਂ ਤੁਹਾਡੀਆਂ ਸਾਰੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਵੈਲਿਡ ਮੰਨੀਆਂ ਜਾਣੀਆਂ ਸੀ ਕਿਸੇ ਹੱਦ ਤੱਕ ਕਿ ਜੀ ਦੇਖੋ ਇਹ, ਹਾਲਾਂਕਿ ਉਹ ਵੀ ਕੋਈ ਐਕਸਕਿਊਜ਼ ਨਹੀਂ ਹੈਗਾ ਵੀ ਨੀਂਦ ਆ ਗਈ ਜਾਂ ਫਲਾਣਾ ਆ ਗਿਆ, ਹਾਈਵੇ ਦੇ ਉੱਤੇ ਦੁਪਹਿਰ ਦੇ ਟਾਈਮ ਤੇ ਚਲਾਉਂਦੇ ਆ ਤੁਸੀਂ, you have to be careful.
ਹੂੰ ਹੂੰ
ਪਰ ਇਹਦਾ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਉਹਨਾਂ ਨੇ ਜਦੋਂ ਇਹਨੂੰ ਲਿਜਾ ਕੇ ਹਸਪੀਟਲ ਟੈਸਟ ਕੀਤਾ ਤੇ ਉਹ ਚ ਆਇਆ ਨਸ਼ਾ। ਹੁਣ ਨਸ਼ਾ ਉਹਨਾਂ ਨੇ ਕਲੀਅਰ ਨਹੀਂ ਕੀਤਾ ਵੀ ਕਿਹੜਾ, ਹੋ ਸਕਦਾ ਸ਼ਰਾਬ ਦਾ ਹੋਵੇ, ਹੋ ਸਕਦਾ ਕੋਈ ਹੋਰ ਹੋਵੇ।
ਹੂੰ
ਤੇ ਉਹਦੇ 'ਚ ਜਦੋਂ ਹੁਣ ਨਸ਼ਾ ਕਰਕੇ ਤਾਂ ਪਹਿਲੀ ਗੱਲ ਤਾਂ ਤੁਸੀਂ ਇੱਥੇ ਛੋਟਾ ਤੋਂ ਛੋਟਾ ਵਹੀਕਲ ਨਹੀਂ ਚਲਾ ਸਕਦੇ, ਕਾਰ ਨਹੀਂ ਚਲਾ ਸਕਦੇ ਛੋਟੀ ਤੋਂ ਛੋਟੀ ਨਸ਼ੇ 'ਚ। ਨਸ਼ਾ ਕਰਕੇ ਤੁਸੀਂ ਸੜਕ ਤੇ ਨਹੀਂ ਤੁਰ ਸਕਦੇ, ਤੁਹਾਨੂੰ ਟਿਕਟ ਮਿਲ ਜਾਂਦੀ ਆ। ਤੇ ਟਰੱਕ ਚਲਾਉਣਾ ਉਹ ਵੀ ਦੇਖੋ ਐਡਾ ਵੱਡਾ ਤੇ ਨਸ਼ੇ 'ਚ, ਇਹ ਇਹ ਤਾਂ ਬਹੁਤ ਵੱਡਾ ਇੱਥੇ ਅਪਰਾਧ ਮੰਨਿਆ ਜਾਊਗਾ ਤੇ ਇਹ ਬੜੀ ਵੱਡੀ ਗੱਲ ਬਣ ਗਈ ਹੈ, ਛੋਟੀ ਨਹੀਂ ਆ।
ਨਹੀਂ, ਜਦੋਂ ਇੰਨੀ ਅੱਗ ਵਰ ਰਹੀ ਸੀ ਕਿ ਥਾਂ ਥਾਂ ਆਈਸ ਵਾਲੇ ਰੋਕ ਵੀ ਰਹੇ ਸੀ, ਕਾਗਜ਼ ਚੈੱਕ ਕਰ ਰਹੇ ਸੀ, ਖਾਸ ਤੌਰ ਤੇ ਇਮੀਗ੍ਰੈਂਟਸ ਨੂੰ ਲੈ ਕੇ ਉਹ ਡਿਟੇਨ ਵੀ, ਉਹਨਾਂ ਦੀ ਜਿਹੜੀ ਬਹੁਤ ਰੇਸ਼ੋ ਵੱਧ ਗਈ ਡਿਟੇਨ ਕਰਨ ਦੀ, ਅਰੈਸਟ ਕਰਨ ਦੀ, ਉਦੋਂ ਇਹੋ ਜਿਹੇ ਬੰਦਿਆਂ ਨੂੰ ਕੁਝ ਨਹੀਂ ਪਤਾ ਜੀ। ਸਾਡੇ ਬੰਦੇ ਇਹੋ ਜਿਹੀਆਂ ਗਲਤੀਆਂ ਕਰ ਕੀ ਕਿਉਂ ਰਹੇ, ਜੇ ਤੁਸੀਂ ਸਾਈਕੀ ਸਮਝੋ ਤਾਂ?
ਬੇਵਕੂਫੀ ਆ ਜੀ, ਜਦੋਂ ਪਤਾ ਹਾਲਾਤ ਕਿੱਦਾਂ ਦੇ ਆ ਤੇ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਨਸ਼ਾ ਕਰਕੇ ਚਲਾ ਰਹੇ ਹੋ ਤੇ ਤੁਸੀਂ ਆਪ ਤਾਂ ਚਲੋ ਇਹਦੇ ਰਿਜ਼ਲਟ ਭੁਗਤੋਗੇ, ਪਰ ਸਾਰੀ ਕਮਿਊਨਿਟੀ ਵਾਸਤੇ ਵੱਡਾ ਮਸਲਾ ਬਣ ਗਿਆ ਇਹ। ਖਾਸ ਕਰਕੇ ਸਾਡੇ ਟਰੱਕ ਡਰਾਈਵਰਾਂ ਲਈ, ਉਹ ਅੱਗੇ ਹੀ ਜਿਵੇਂ ਤੁਸੀਂ ਕਹਿ ਰਹੇ ਹੋ ਔਖੇ ਸਮੇਂ ਚੋਂ ਲੰਘ ਰਹੇ ਆ, ਇਹਦੇ ਕਰਕੇ ਹੁਣ ਰਹਿੰਦੀ ਖੁੰਦੀ ਕਸਰ ਹੋਰ ਨਿਕਲ ਗਈ। ਤੇ ਹੁਣ ਮੈਨੂੰ ਇਹ ਡਰ ਇਹ ਆ ਵੀ ਕਿਤੇ ਜ਼ਿਆਦਾ ਇਹਨਾਂ ਨੂੰ ਪੁੱਲ ਆਊਟ ਕਰਕੇ ਹਰੇਕ ਦਾ ਹੀ ਉਹ ਜਿਹੜਾ ਹੈਗਾ ਟੈਸਟ ਨਾ ਕਰਨ ਲੱਗ ਜਾਣ, ਕਿ ਜਿਹੜਾ ਇਹ ਦੇਖ ਕੇ ਵੀ ਪੱਗ ਵਾਲਾ ਬੰਦਾ ਜਾਂ ਇੰਡੀਆ ਦਾ ਲੱਗਦਾ ਇਹਨੇ ਕਿ ਕੋਈ ਜਿਹੜਾ ਖਾਧਾ ਪੀਤਾ ਨਾ ਹੋਵੇ ਕੁਛ, ਤੇ ਉਹਦੇ ਕਰਕੇ ਫਿਰ ਜਿਹੜਾ ਜ਼ਿਆਦਾ ਪੁੱਲ ਆਊਟ ਕਰਨ ਦੇ ਚਾਂਸ ਹੋ ਜਾਣਗੇ ਕਿਸੇ ਨੂੰ ਨਾ, ਜਦੋਂ ਸਾਈਡ ਤੇ ਕੱਢਣਗੇ। ਜਿਵੇਂ ਕਈ ਵਾਰ ਤਾਂ ਹੁਣ ਤਾਂ ਸਮਾਨ ਲਈ ਕੱਢਦੇ ਦੇਖਣ ਲਈ ਵੀ ਕੀ ਆ, ਫਿਰ ਇਸ ਲਈ ਵੀ ਕੱਢਿਆ ਜਾ ਸਕਦਾ ਆਪਣੇ ਬੰਦਿਆਂ ਨੂੰ ਹੁਣ ਵੀ ਇਹ ਚੈੱਕ ਕਰੋ ਵੀ ਇਹਨਾਂ ਨਸ਼ਾ ਤਾਂ ਨਹੀਂ ਕੀਤਾ ਕੋਈ।
ਆ ਤੁਸੀਂ ਤਾਂ ਪਿਛਲੇ ਸਮੇਂ 'ਚ ਅਲਰਟ ਕਰਦੇ ਰਹੇ ਕਿ ਕੋਈ ਪਿੰਨੀਆਂ ਨਾ ਰੱਖੋ, ਖਸਖਸ ਨਾ ਰੱਖੋ, ਕੋਈ ਕੰਟਰੋਲ ਹੈ ਤੁਸੀਂ।
ਉਹ ਜਿਹੜਾ ਕੇਸ ਆਇਆ ਸੀ, ਹਾਂਜੀ ਹਾਂਜੀ, ਉਹ ਕੇਸ ਆਇਆ ਸੀ ਖਸਖਸ ਵਾਲਾ, ਪਿੰਨੀ ਵਾਲਾ, ਤੇ ਉਹਦੇ ਵਿੱਚ ਵੀ ਅਸੀਂ ਕਿਹਾ ਸੀ ਵੀ ਉਹ ਨਾ ਰੱਖੋ, ਵੀ ਇੱਕ ਆਈ ਹੈ ਪ੍ਰੋਬਲਮ ਬੰਦਿਆਂ ਨੂੰ, ਤੇ ਉਹ ਤਾਂ ਹੁਣ ਉਦੋਂ ਦਾ ਇਹਦਾ ਹੁਣ ਸਿਰੇ ਲੱਗ ਗਈ ਗੱਲ ਅਗਲੀ ਦਾ।
ਹਾਂ,
ਬਿਲਕੁਲ
ਅੱਛਾ, ਜਿਹੜੇ ਜਿਹੜੀ ਇਮੀਗ੍ਰੈਂਟਸ ਦੇ ਖਿਲਾਫ ਮੁਹਿੰਮ ਸੀਗੀ ਟਰੰਪ ਦੀ, ਇਹਦੇ ਵਿੱਚ ਇਹ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਨੇ ਉਹ ਤਾਂ ਉਹਨਾਂ ਨੂੰ ਬੜੇ ਉਦਾਹਰਨੀ ਲੱਗਦੇ ਨੇ ਜੀ। ਇਹਨੂੰ ਤਾਂ ਉਹ ਆਧਾਰ ਬਣਾ ਕੇ ਫਿਰ ਅੱਗੇ ਨਾਲੋਂ ਵੀ ਤਿੱਖਾ ਕਰਦੇ ਹੋਣਗੇ ਆਪਣਾ ਡੰਗ।
ਬਿਲਕੁਲ ਕਰਦੇ ਆ ਜੀ, ਉਹਨਾਂ ਨੂੰ ਤਾਂ ਸਗੋਂ ਬਲ ਮਿਲ ਗਿਆ। ਉਹਨਾਂ ਨੇ ਜਿਹੜੀ ਮੁਹਿੰਮ ਚਲਾਈ ਹੋਈ ਆ ਟਰੱਕ ਡਰਾਈਵਰਾਂ ਦੇ ਖਿਲਾਫ, ਇੱਥੇ ਤਾਂ ਤਿਆਰੀ ਹੋ ਰਹੀ ਸੀ ਲਾਅ ਸੂਟ ਦੀ। ਇੱਕ ਇੱਕ ਆਰਗੇਨਾਈਜੇਸ਼ਨ ਨੇ ਲਾਅ ਸੂਟ ਕੀਤਾ ਹੈਗਾ ਵਾਸ਼ਿੰਗਟਨ ਡੀਸੀ ਦੇ ਵਿੱਚ ਸੀਡੀਐਲ ਜਿਹੜੇ ਨਾਨ ਡੋਮਿਸਾਈਲ ਵਾਲਿਆਂ ਲਈ ਵੀ ਇਹ ਗਲਤੀ ਨਾਲ ਲਾਇਸੈਂਸ ਲਏ ਆ। ਹੁਣ ਆਹ ਕੇਸ ਉਹਨਾਂ ਨੇ ਚੱਕ ਕੇ ਅੱਗੇ ਰੱਖ ਦੇਣਾ ਤੇ ਇਹਦੇ ਨਾਲ ਹੀ ਫਿਰ ਜਿਹੜੀਆਂ ਕੋਰਟਾਂ ਨੇ ਉਹਨਾਂ ਨੂੰ ਵੀ ਹਮਦਰਦੀ ਖਤਮ ਹੋ ਜਾਂਦੀ ਆ ਵੀ ਜਿਹੜਾ ਇੱਕੀ ਸਾਲ ਦੀ ਉਮਰ ਦਾ ਡਰਾਈਵਰ ਉੱਤੋਂ ਨਸ਼ਾ ਕੀਤਾ, ਤਿੰਨ ਬੰਦੇ ਮਰ ਗਏ, ਵੀ ਇਹਨਾਂ ਬੰਦਿਆਂ ਨੂੰ ਤੁਸੀਂ ਟਰੱਕ ਤੇ ਕਿਉਂ ਜਾਣ ਦਿੰਦੇ ਹੋ? ਸੋ ਇਹਦੇ ਕਰਕੇ ਜਿਹੜੀ ਉਹਨਾਂ ਨੇ ਸਖਤੀ ਕੀਤੀ ਆ ਉਹਦੇ 'ਚ ਉਹਨਾਂ ਦੀ ਕ੍ਰੈਡੀਬਿਲਟੀ ਬਣਦੀ ਆ, ਉਹਨਾਂ ਨੂੰ ਲੈਜੀਟੀਮੇਸੀ ਮਿਲਦੀ ਆ ਵੀ ਇਹ ਸਹੀ ਆ, ਸਖਤੀ ਹੋਰ ਹੋਣੀ ਚਾਹੀਦੀ ਆ।
ਇਹ ਨੁਕਸਾਨ ਆ।
ਉੱਥੇ ਸੁਰ- ਉੱਥੇ ਸੁਰਖੀਆਂ ਕਿੰਨੀਆਂ ਕੁ ਬਣੀਆਂ ਜੀ? ਉੱਥੋਂ ਦੇ ਜਿਹੜੇ ਲੋਕਲ ਮੀਡੀਆ ਦੇ ਵਿੱਚ ਇਹ ਕਿੰਨੀ ਕੁ ਸੁਰਖੀ ਬਣੀ ਹੈ ਪੈਨ ਅਮਰੀਕਾ?
ਵੱਡੀ ਸੁਰਖੀ ਬਣੀ ਆ ਜੀ ਕਾਫੀ, ਜਿਹੜੇ ਤਾਂ ਹਰੇਕ ਮੀਡੀਆ ਦੀ ਇਹਨੂੰ ਕੰਡੈਮ ਹਰੇਕ ਨੇ ਕੀਤਾ, ਕਿਉਂਕਿ ਡੀ ਯੂ ਆਈ ਜਦੋਂ ਤੁਸੀਂ ਕਰਕੇ ਚਲਾਉਂਦੇ, ਇਹਨੂੰ ਕਿਹੜਾ ਇਹਦੇ ਹੱਕ 'ਚ ਕਹਿ ਸਕਦਾ।
ਹੂੰ।
ਤੇ ਇਹ ਇਹ ਸੁਰਖੀ ਜਿਹੜਾ ਲਿਬਰਲ ਮੀਡੀਆ 'ਚ ਵੀ ਬਣੀ ਆ ਤੇ ਦੂਜਿਆਂ 'ਚ ਵੀ ਬਣੀ ਹੈਗੀ, ਦੂਜਿਆਂ ਤਾਂ ਬਹੁਤ ਜ਼ਿਆਦਾ ਬਣੀ ਆ, ਤੇ ਹਰਜਿੰਦਰ ਸਿੰਘ ਨਾਲੋਂ ਵੀ ਵੱਡੀ ਸੁਰਖੀ ਹੈ।
ਅੱਛਾ, ਹੁਣ ਇਸ ਤੋਂ ਬਾਅਦ ਜਿਹੜੇ ਆਪਣੇ ਕਮਿਊਨਿਟੀ ਦੇ ਲੋਕ ਹੈ ਜਿਨ੍ਹਾਂ ਨੂੰ ਇਹ ਭੁਗਤਣਾ ਪੈਣਾ, ਉਹ ਵੀ ਕੋਈ ਪੇਸ਼ਬੰਦੀਆਂ, ਕੋਈ ਸਫਬੰਦੀਆਂ 'ਚ ਲੱਗੇ ਹੋਏ ਨੇ ਕਿ ਕਿਵੇਂ ਇਹਨੂੰ ਜਿਹੜੇ ਪੋਲੀਟੀਕਲ ਲੋਕ ਨੇ, ਉੱਥੋਂ ਦੀਆਂ ਪਾਰਟੀਆਂ ਦੇ ਆਗੂ ਨੇ, ਪ੍ਰਸ਼ਾਸਨ ਤੱਕ ਇਹਨੂੰ ਕਿਵੇਂ ਇੱਕ ਵਿਅਕਤੀ ਦੇ ਮਾਮਲੇ ਨੂੰ ਪੂਰੀ ਕਮਿਊਨਿਟੀ ਨਾਲ ਨਾ ਜੋੜਨ ਲਈ ਮਨਾਇਆ ਜਾਵੇ, ਉਹਨਾਂ ਨੂੰ ਕਨਵਿੰਸ ਕੀਤਾ ਜਾਵੇ ਕਿ ਹੁਣ ਤੁਸੀਂ ਹਰ ਪੱਗ ਵਾਲੇ ਨੂੰ ਸ਼ੱਕ ਨਾਲ ਨਾ ਦੇਖੋ, ਜਿਹਦੇ ਪਿੱਛੇ ਸਿੰਘ ਲੱਗਿਆ ਉਹਨੂੰ ਸ਼ੱਕ ਨਾਲ ਨਾ ਦੇਖੋ। ਇਹਦੀ ਜ਼ਰੂਰਤ ਹੁੰਦੀ ਹੈ ਜੀ ਵੈਸੇ?
ਬਿਲਕੁਲ ਹੁੰਦੀ ਆ, ਪਰ ਸਾਡੇ ਇੱਥੇ ਸਿੱਖ ਜਿਹੜੇ ਨੇ ਨਾ ਪੰਜਾਬੀ, ਉਹ ਜ਼ਿਆਦਾ ਪੋਲੀਟੀਕਲੀ ਐਕਟਿਵ ਨਹੀਂ ਹੈਗੇ ਜਿਵੇਂ ਕੈਨੇਡਾ ਜਾਂ ਇੰਗਲੈਂਡ ਦੇ ਵਿੱਚ ਹੈਗੇ ਆ, ਤੇ ਥੋੜ੍ਹੇ ਜਿਹੇ ਬੰਦੇ ਐਕਟਿਵ ਨੇ।
ਹੂੰ।
ਮੈਂ ਤਾਂ ਇਹ 'ਚ ਕਾਫੀ ਹੈਗਾ ਐਕਟਿਵ, ਦੋਨਾਂ ਪਾਰਟੀਆਂ 'ਚ ਕਰਦਾ। ਮੈਂ ਤਾਂ ਇਹ ਮਸਲਾ ਪਹਿਲਾਂ ਵੀ ਚੱਕਿਆ, ਮੈਂ ਵਾਸ਼ਿੰਗਟਨ ਡੀ ਸੀ ਵੀ ਪਿੱਛੇ ਜਾ ਕੇ ਆਇਆ ਸੀ ਮਹੀਨਾ ਕੁ ਪਹਿਲਾਂ, ਇਸੇ ਤੇ ਹੀ ਹਰਜਿੰਦਰ ਸਿੰਘ ਤੋਂ ਬਾਅਦ ਵੀ ਆਹ ਨਾ ਕੀਤਾ ਜਾਵੇ। ਮੈਂ ਉਦੋਂ ਕਾਫੀ ਲੀਡਰਾਂ ਨੂੰ ਮਿਲਿਆ। ਹੁਣ ਆਹ ਜਦੋਂ ਹੋ ਗਿਆ ਤੇ ਇਹਦੇ 'ਚ ਫਿਰ ਜਿਹੜਾ ਤੁਸੀਂ ਐਫਰਟ ਕਰ ਰਹੇ ਹੋ, ਉਹ 'ਚ ਅਸਰ ਤਾਂ ਪੈਂਦਾ ਹੀ ਆ ਨਾ। ਅਗਲਾ ਕਹਿੰਦਾ ਵੀ ਇਹ ਡਿਫੈਂਡ ਕਰੀ ਜਾਂਦੇ, ਇਹਨਾਂ ਦੇ ਬੰਦੇ ਕਿੱਦਾਂ ਦੇ ਕੰਮ ਕਰਦੇ ਆ। ਪਰ ਸਾਡੇ ਇੱਥੇ ਜਿਹੜੇ ਆਪਣੇ ਨੇ ਨਾ ਪੰਜਾਬੀ, ਉਹ ਜ਼ਿਆਦਾ ਇੰਨੇ ਪੋਲੀਟੀਕਲੀ ਐਕਟਿਵ ਨਹੀਂ ਗੇ। ਸਾਡੀ ਜਿਹੜੀ ਸਿਆਸਤ ਆ ਉਹ ਜ਼ਿਆਦਾ ਗੁਰਦੁਆਰਿਆਂ ਤੱਕ ਜਾਂ ਲੋਕਲ ਕਿਸਮ ਦੀ ਆ, ਉਹ ਇਸ ਲੈਵਲ ਦੀ ਨਹੀਂ ਹੈਗੀ ਵੀ ਸਾਡੇ ਬੰਦਿਆਂ ਦੀ ਬਹੁਤ ਜ਼ਿਆਦਾ ਅਪਰੋਚ ਹੋਵੇ। ਥੋੜ੍ਹੇ ਜਿਹੇ ਬੰਦਿਆਂ ਦੀ ਹੈਗੀ, ਪਰ ਜ਼ਿਆਦਾ ਲੋਕਾਂ ਦੀ ਨਹੀਂ ਆ। ਪਰ ਨੋ ਡਾਊਟ ਐਫਰਟ ਕਰਨੀ ਚਾਹੀਦੀ ਹੈ, ਇਹਦੇ ਬਾਰੇ ਉਹਨਾਂ ਨੂੰ ਜਾਣਕਾਰੀ ਦੇਣੀ ਬਣਦੀ ਆ ਵੀ ਸਾਰੇ ਇੱਦਾਂ ਦੇ ਨਹੀਂ ਹੈਗੇ। ਮੈਂ ਕੋਸ਼ਿਸ਼ ਕਰੂੰਗਾ, ਅਸੀਂ ਆਪਣੇ ਵੱਲੋਂ ਕਰੂੰਗਾ। ਹੁਣ ਮੈਂ ਜਿੰਨੇ ਲੀਡਰ ਹੈਗੇ ਆ ਉਹਨਾਂ ਨੂੰ ਦੁਬਾਰਾ ਫੇਰ, ਜਿਵੇਂ ਮੈਂ ਪਹਿਲਾਂ ਮਿਲ ਕੇ ਆਇਆ ਸੀ ਹਰਿੰਦਰ ਸਿੰਘ ਵਾਲੇ ਕੇਸ, ਫੇਰ ਇੱਕ ਵਾਰੀ ਮਿਲਣ ਦੀ ਕੋਸ਼ਿਸ਼ ਕਰੂੰਗਾ ਹੁਣ ਆਹ ਮਹੀਨੇ ਨਵੰਬਰ ਦੇ ਵਿੱਚ, ਅਗਲੇ ਹਫ਼ਤੇ ਦੋ ਹਫ਼ਤੇ 'ਚ, ਵੀ ਬਾਕੀਆਂ ਤੇ ਗਾਜ ਨਾ ਕਰੇ। ਪਰ ਉਹ ਕੀ ਕਰ ਸਕਦੇ ਆ ਜੇ ਹੁਣ ਜਿਹੜੇ ਜਿਹੜੀ ਲੋਕਲ ਐਨਫੋਰਸਮੈਂਟ ਨੇ ਜੇ ਐਨਫੋਰਸਮੈਂਟ ਕਰਨੀ ਆ ਪੁਲਿਸ ਨੇ, ਤਾਂ ਉਹਨਾਂ ਨੇ ਤਾਂ ਕਰਨੀ ਕਰਨੀ ਆ। ਲੀਡਰ ਉੱਥੇ ਕੀ ਕਹਿ ਦੂਗਾ ਵੀ ਕਿਉਂ ਨਾ ਕਰੋ।
ਨਹੀਂ, ਪਰ ਜੇ ਜੇ ਹੁਣ ਤੁਸੀਂ, ਕਿਉਂਕਿ ਮੁਸ਼ਕਲ ਇਹ ਹੁੰਦੀ ਹੈ ਨਾ ਕਿ ਸਾਡੇ ਇੱਥੇ ਅਕਾਲ ਤਖਤ ਸਾਹਿਬ ਸੁਪਰੀਮ ਹੈ, ਆਖਰ ਜਿਹੜੀ ਲੀਡਰਸ਼ਿਪ ਉੱਥੇ ਵੱਖ-ਵੱਖ ਥਾਈਂ ਵੰਡੀ ਹੋਈ ਹੈ।
ਹਾਂਜੀ
ਜਿਵੇਂ ਤੁਸੀਂ ਗੁਰੂ ਘਰਾਂ ਦੀ ਸਿਆਸਤ ਦੀ ਗੱਲ ਕਰਦੇ ਹੋ, ਤੁਸੀਂ ਤਾਂ ਬਹੁਤ ਸਾਰੇ ਗੁਰੂ ਘਰਾਂ ਦੇ ਲੀਗਲ ਪੱਖ ਵੀ ਦੇਖਦੇ ਹੋ। ਮੈਂ ਉੱਥੇ ਗਿਆ ਸੀ, ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਨਿਊਯਾਰਕ ਤੋਂ ਲੈ ਕੇ ਲਗਭਗ ਬਹੁਤ ਸਾਰੇ ਗੁਰੂ ਘਰਾਂ ਦਾ ਕੰਮ ਦੇਖਦੇ ਹੋ ਇਸ ਤਰ੍ਹਾਂ ਦਾ, ਜਿੱਥੇ ਕਿ ਉਹਨਾਂ ਨੂੰ ਅੜਚਣ ਆਉਂਦੀ ਕਾਨੂੰਨੀ ਤੌਰ ਤੇ।
ਹਾਂਜੀ ਹਾਂਜੀ
ਕੀ ਇਦਾਂ ਇਦਾਂ ਇਹਨਾਂ ਨੂੰ ਸੰਗਠਿਤ ਕੀਤਾ ਜਾ ਸਕਦਾ, ਇਦਾਂ ਇੱਕ ਧਿਰ ਬਣ ਸਕਦੀ ਹੈ ਜੀ, ਜੇ ਪਿੱਛੋਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਜਾਂ ਕੁਝ ਇਸ ਤਰ੍ਹਾਂ ਹੋਵੇ ਜਾਂ ਤੁਸੀਂ ਐਫਰਟਸ ਲਾਓ?
ਹਾਂਜੀ ਹਾਂਜੀ
ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਮੁਸ਼ਕਲਾਂ ਇੰਡੀਵਿਜੂਅਲੀ ਆਉਣ ਵਾਲੀਆਂ, ਜੇ ਇਹਨੂੰ ਆਰਗੇਨਾਈਜ਼ ਤਰੀਕੇ ਨਾਲ ਤੁਸੀਂ ਐਡਰੈਸ ਨਹੀਂ ਕਰਦੇ ਤਾਂ ਫਿਰ ਤਾਂ ਬਹੁਤ ਅੱਗੇ ਜਾ ਕੇ ਇਕੱਲੇ ਇਕੱਲੇ ਨੂੰ ਵਕਤ ਪਊ।
ਨਹੀਂ, ਆਉਣੀ ਚਾਹੀਦੀ ਹੈ, ਐਫਰਟ ਹੋ ਰਹੀ ਆ, ਪਰ ਜ਼ਿਆਦਾ ਲੋਕਾਂ ਦੇ ਆਪਣੇ ਡਿਫਰੈਂਸਸ ਨੇ ਨਾ, ਇੱਥੇ ਛੋਟੇ ਛੋਟੇ ਧੜਿਆਂ 'ਚ ਵੰਡੇ ਆ ਲੋਕ ਆਪਣੇ, ਤੇ ਉਹਦੇ ਕਰਕੇ ਫਿਰ ਉਹ ਉੱਥੇ ਜਿਹੜਾ ਗੁਰਦੁਆਰਿਆਂ ਵਿੱਚ ਵੀ ਕਾਫੀ ਗਰੁੱਪਿਜ਼ਮ ਹੈਗੀ ਕਈ ਜਗ੍ਹਾ ਤੇ, ਤੇ ਇਕੱਠੇ ਹੋਣਾ ਤਾਂ ਮਤਲਬ ਇਸ ਪੁਆਇੰਟ ਤੇ ਸੰਭਵ ਨਹੀਂ ਆ।
ਹੂੰ।
ਪਰ ਮੈਂ ਉਹ ਤਾਂ ਮੇਰੀ ਕੋਸ਼ਿਸ਼ ਹੈਗੀ ਆ ਕਿ ਪੋਲੀਟੀਕਲੀ ਐਕਟਿਵ ਜਿਹੜਾ ਹੈਗਾ ਉਹ ਹੋਣਾ ਚਾਹੀਦਾ ਜ਼ਰੂਰ ਲੋਕਾਂ ਨੂੰ, ਤਾਂ ਕਿ ਜਿਹੜੇ ਹਾਲਾਤ ਹੈਗੇ ਆ ਉਹ ਜਿੱਦਾਂ ਸਾਡੇ ਸਾਹਮਣੇ ਆ ਰਹੇ ਨੇ ਚੁਣੌਤੀਆਂ, ਉਹਦੇ ਕਰਕੇ ਸਾਡੀ ਪੋਲੀਟੀਕਲ ਜਿੰਨੀ ਹੋਂਦ ਹੋਊਗੀ ਉਹਦਾ ਸਾਨੂੰ ਫਾਇਦਾ ਹੋਣਾ ਹੀ ਹੋਣਾ। ਪਰ ਮੈਨੂੰ ਲੱਗਦਾ ਨਹੀਂ ਕਿ ਜਿਹੜੇ ਗੁਰਦੁਆਰੇ ਉਹ ਇੱਦਾਂ ਇਕੱਠੇ ਹੋ ਜਾਣਗੇ ਜਿਵੇਂ ਆਪਾਂ ਗੱਲ ਕਰਦੇ, ਜੋ ਕਿ ਹੋਣਾ ਚਾਹੀਦਾ। ਮੈਂ ਇਹ ਗੱਲ ਦਾ ਸਪੋਰਟਰ ਹਾਂ ਕਿ ਸਿੱਖ ਕਮਿਊਨਿਟੀ ਨੂੰ ਇਕੱਠਾ ਹੋਣਾ ਚਾਹੀਦਾ, ਇਕੱਠਾ ਹੋ ਕੇ ਤੇ ਆਪਣੀ ਪੋਲੀਟੀਕਲ ਵਾਇਸ ਜਿਹੜੀ ਹੋਣੀ ਚਾਹੀਦੀ, ਜਿਹਦੇ ਕਰਕੇ ਮੈਂ ਐਫਰਟ ਕਰ ਰਿਹਾ, ਮੈਂ ਤਾਂ ਕਰ ਹੀ ਰਿਹਾ ਬੜੀ ਦੇਰ ਤੋਂ, ਤੇ ਲੇਕਿਨ ਲੋਕਾਂ 'ਚ ਇਸ ਗੱਲ ਦੀ ਅਜੇ ਜਾਗਰਤੀ ਨਹੀਂ ਹੈਗੀ।
ਜੀ। ਤੁਸੀਂ ਉਦੋਂ ਜ਼ਿਕਰ ਕੀਤਾ ਸੀ ਜਦੋਂ ਇੱਥੇ ਪਟੀਸ਼ਨਸ ਸ਼ੁਰੂ ਕਰ ਲਈਆਂ ਸੀ ਲੋਕਾਂ, ਫੰਡ ਰੇਜ਼ਿੰਗ ਸ਼ੁਰੂ ਹੋ ਗਏ ਸੀ, ਤੁਸੀਂ ਉਦੋਂ ਵੀ ਕਿਹਾ ਸੀ ਵੀ ਇਹਦਾ ਬਣਨਾ ਕੱਖ ਨਹੀਂ। ਉਹ ਐਫਰਟ ਸਾਨੂੰ ਬਾਅਦ ਚ ਕਦੇ ਦਿਖੇ ਵੀ ਨਹੀਂ। ਉਹ ਮੈਨੂੰ ਲੱਗਦਾ ਹੁੰਦਾ ਕਿ ਕਈ ਵਾਰੀ ਵਪਾਰੀ ਬਿਰਤੀ ਨਾਲ ਵੀ ਗੱਲ ਤੁਰਦੀ ਹੈ, ਲੇਕਿਨ ਉਹਦਾ ਆਰਗੇਨਾਈਜ਼ਡ ਰੂਪ ਵਿੱਚ ਕੋਈ ਰਿਜ਼ਲਟ ਤਾਂ ਆਉਂਦਾ ਨਹੀਂ।
ਉਹਦਾ ਨੁਕਸਾਨ ਹੀ ਹੋਇਆ ਜੀ, ਕਿਉਂਕਿ ਜਦੋਂ ਤੁਸੀਂ ਇਦਾਂ ਦੇ ਐਫਰਟ ਕਰਦੇ ਹੋ ਤਾਂ ਗੌਰਮੈਂਟ ਜਿਹੜੀ ਆ ਉਹ ਉਹਨੂੰ ਮੌਕਾ ਮਿਲ ਜਾਂਦਾ ਸਖਤੀ ਕਰਨ ਦਾ। ਤੇ ਉਹਨਾਂ ਨੇ ਇਹ ਗੱਲ ਕਹੀ, ਉਹਨਾਂ ਦੀ ਸਰਕਾਰ ਨੇ, ਵੀ ਇਹਦਾ ਬਿਲਕੁਲ ਨਰਮੀ ਨਹੀਂ ਕਰਨੀ, ਜਾਂ ਮਾੜੀ ਮੋਟੀ ਹੋ ਹੀ ਜਾਂਦੀ।
ਹੂੰ
ਤੇ ਇਹ ਹੁਣ ਇਦਾਂ ਦੀ ਜਿਹੜੀ ਬਿਨਾਂ ਦੇਖੇ ਤੋਂ ਤੁਸੀਂ ਫੰਡ ਰੇਜ਼ ਸ਼ੁਰੂ ਕਰ ਦਿੰਦੇ ਹੋ ਇਕੱਠਾ ਕਰਨਾ, ਇੱਥੇ ਕੋਈ ਵੀ ਫੜਿਆ ਜਾਂਦਾ, ਉਹ ਉਹ ਪੈਸੇ ਪਤਾ ਨਹੀਂ ਕਿੱਥੇ ਜਾਂਦੇ ਆ, ਕੌਣ ਉਹਦੇ ਵਿੱਚੋਂ ਰੱਖ ਜਾਂਦਾ। ਉਹ ਨਹੀਂ ਹੋਣਾ ਚਾਹੀਦਾ, ਨਾ ਹੀ ਇੱਦਾਂ ਦੀਆਂ ਪਟੀਸ਼ਨਾਂ ਹੋਣੀਆਂ ਚਾਹੀਦੀਆਂ। ਕੋਈ ਕਾਨੂੰਨ ਜਿਹੜਾ ਨਾ ਉਹਨੂੰ ਆਪਣੀ ਕਾਰਵਾਈ ਕਰਨ ਦੇਣੀ ਚਾਹੀਦੀ ਆ।
ਹੂੰ
ਤੇ ਜੋ ਤੁਸੀਂ ਪਟੀਸ਼ਨਾਂ ਸ਼ੁਰੂ ਕਰ ਦਿੰਦੇ ਹੋ, ਐਂ ਲੱਗਦਾ ਵੀ ਤੁਸੀਂ ਤਾਂ ਇਹ ਕਹਿ ਰਹੇ ਹੋ ਵੀ ਇਹਦੇ ਖਿਲਾਫ ਕੋਈ ਕਾਰਵਾਈ ਨਾ ਕਰੋ। ਤੇ ਉਹ ਗੱਲ ਨੂੰ ਜਿਹੜੇ ਲੋਕ, ਜਿਹੜੀ ਇੱਥੋਂ ਦਾ ਸਿਸਟਮ ਹੈ, ਉਹ ਬੁਰਾ ਸਮਝਦਾ। ਉਹ ਕਹਿੰਦੇ ਨੇ ਵੀ ਸਾਡੇ ਲਾਅ ਦੀ ਇਨਫੋਰਸਮੈਂਟ ਦੇ ਵਿੱਚ ਅੜਿੱਕਾ ਡਾਹ ਰਹੇ ਆ। ਉਹ ਨਹੀਂ ਹੋਣੀ ਚਾਹੀਦੀ।
ਓਕੇ। ਅੱਛਾ, ਇਹ ਮੈਨੂੰ ਜ਼ਰੂਰ ਦੱਸੋ ਕਿ ਹੁਣ ਇਹਦੇ ਲੀਗਲ ਪੱਖ ਕੀ ਨੇ, ਕਾਨੂੰਨੀ ਪੱਖ ਕੀ ਨੇ? ਬੰਦੇ ਨੇ ਐਕਸੀਡੈਂਟ ਕਰਤਾ, ਸ਼ਰਾਬ ਪੀ ਕੇ ਵਹੀਕਲ ਚਲਾਇਆ, ਸਭ ਤੋਂ ਖਤਰਨਾਕ ਅਪਰਾਧ ਮੰਨਿਆ ਜਾਂਦਾ, ਬੰਦੇ ਵੀ ਮਾਰਤੇ। ਹੁਣ ਇਹਦੇ ਇਹਨੂੰ ਸਜ਼ਾ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਇਹਦਾ ਅੱਗੇ ਭਵਿੱਖ ਕੀ ਆ, ਕੀ ਹੋਣ ਵਾਲਾ ਇਹ 'ਚ ਕਾਨੂੰਨੀ ਤੌਰ ਤੇ?
ਇਹਦੇ 'ਚ ਭਵਿੱਖ ਤਾਂ ਇਹਦਾ ਜਿਹੜਾ ਹੈਗਾ ਕ੍ਰਿਮੀਨਲ ਕੇਸ ਚੱਲੂਗਾ ਜੀ ਇੱਥੇ, ਡੀ ਯੂ ਆਈ ਦਾ ਬੜਾ ਵੱਡਾ ਕੇਸ ਬਣਨਾ, ਕਿਉਂਕਿ ਉਹਦਾ ਰੀਜ਼ਨ ਇਹ ਆ ਕਿ ਇਸ ਬੰਦੇ ਨੇ ਜਿਹੜਾ ਐਕਸੀਡੈਂਟ ਜਿਹੜਾ ਕੀਤਾ, ਜਿਹੜੇ ਬੰਦੇ ਮਰੇ ਨੇ, ਉਹ ਨਾਰਮਲ ਐਕਸੀਡੈਂਟ ਨਹੀਂ ਆ, ਉਹ under the influence of drugs ਹੈ ਜਾਂ ਲਿਕਰ ਹੈ, ਜੋ ਵੀ ਡੀ ਯੂ ਆਈ ਆ।
ਹੂੰ
ਉਹ ਉਹ ਅਜੇ ਕਲੀਅਰ ਨਹੀਂ ਹੈ, ਜਿਵੇਂ ਆਪਾਂ ਗੱਲ ਕੀਤੀ ਵੀ ਡਰੱਗ ਕਿਹੜੀ ਸੀ। ਪਰ ਉਹ ਜੇ ਗੱਲ ਸੱਚ ਹੈ ਤੇ ਜਦੋਂ ਸਾਹਮਣੇ ਆਊਗਾ ਵੀ ਕੀ ਸੀਗਾ ਇਹਨੇ ਖਾਧਾ ਪੀਤਾ, ਜੋ ਕਿ ਪ੍ਰੋਹਿਬਿਟਡ ਸਬਸਟੈਂਸ ਸੀ, ਜਿਹੜਾ ਲਾਅ 'ਚ ਨਹੀਂ ਅਲਾਊਡ ਆ, ਤਾਂ ਉਹਦੇ ਕਰਕੇ ਕ੍ਰਿਮੀਨਲ ਕੇਸ ਚੱਲੂ। ਕ੍ਰਿਮੀਨਲ ਕੇਸ ਸਜ਼ਾ ਹੋਊਗੀ ਤੇ ਜ਼ਿਆਦਾ ਸਜ਼ਾ ਹੋਊਗੀ, ਕਿਉਂਕਿ ਉਹਨਾਂ ਨੂੰ ਲੱਗਣਾ ਵੀ ਇਹਨੇ ਬੰਦੇ ਮਾਰੇ ਆ, ਇਹਦੇ ਇਹਦੇ ਇਹਦਾ ਇਹ 'ਚ ਕਸੂਰ ਆ। ਤੇ ਫਿਰ ਇਹ ਬਹੁਤ ਸਾਲ ਦੀ ਸਜ਼ਾ ਭੁਗਤ ਕੇ, ਜਿਵੇਂ ਇੱਥੇ ਸਜ਼ਾ ਵੀ ਬੜੀ ਹੁੰਦੀ ਹੈ ਨਾ ਜੀ, ਚਾਲੀ ਚਾਲੀ ਸਾਲ, ਪੰਤਾਲੀ ਪੰਤਾਲੀ, ਪੈਂਤੀ ਪੈਂਤੀ, ਤੇ ਫਿਰ ਡਿਪੋਰਟ ਹੋਊਗਾ।
ਅੱਛਾ,
ਜਦੋਂ ਸਜ਼ਾ ਹੋਊਗੀ ਤੇ ਡੈਪੂਟੇਸ਼ਨ ਵਾਲੀ ਕੋਈ ਗੱਲ ਨਹੀਂ, ਇਹਨੂੰ ਤਾਂ ਜੇਲ੍ਹ ਜਾਣਾ ਪਊ ਬਹੁਤ ਸਾਲਾਂ ਲਈ।
ਨਹੀਂ, ਇਹ ਸਜ਼ਾ ਜਿਹੜੀ ਜੇ ਮੰਨ ਲਓ ਚਾਲੀ ਸਾਲ ਹੋ ਗਈ ਤੇ ਉਹਨੂੰ ਚਾਲੀ ਸਾਲ ਹੀ ਭੁਗਤਣੀ ਪੈਣੀ ਹੈ?
ਬਿਲਕੁਲ।
ਅੱਛਾ, ਇਹ ਇਹ ਜਿੱਦਾਂ ਇੱਥੇ ਮੰਨ ਲਓ ਉਮਰ ਕੈਦ ਵੀ ਮੰਨਿਆ ਜਾਂਦਾ ਕਿ ਚੌਦਾਂ ਸਾਲ ਲਈ ਬੰਦਾ ਬਾਹਰ ਆ ਗਿਆ, ਉਦਾਂ ਨਹੀਂ ਹੈ?
ਨਹੀਂ, ਉੱਦਾਂ ਤੇ ਨਹੀਂ ਹੈਗੀ, ਇੱਥੇ ਭੁਗਤਣੀ ਪੈਂਦੀ, ਕਿਉਂਕਿ ਇੱਥੇ ਨਾ ਹਰੇਕ ਆਫੈਂਸ ਦੀ ਮਲਟੀਪਲ ਸਜ਼ਾ ਹੁੰਦੀ। ਜਿਵੇਂ ਉਹਨਾਂ ਨੇ ਕਹਿਣਾ ਜੀ, ਜਿਵੇਂ ਤਿੰਨ ਬੰਦੇ ਮਰੇ ਆ, ਤਿੰਨਾਂ ਦੀ ਲਾਓ ਪੰਦਰਾਂ ਪੰਦਰਾਂ ਵੀਹ ਵੀਹ ਸਾਲ, ਤੇ ਉਹ ਫਿਰ ਕੰਪਾਊਂਡ ਹੋ ਜਾਂਦੀ ਹੈ।
ਹੂੰ
ਜਿਵੇਂ ਉਹ ਇੱਕ ਬੰਦੇ ਦੀ ਪੰਦਰਾਂ, ਫਿਰ ਦੂਜੇ ਦੀ ਪੰਦਰਾਂ, ਫਿਰ ਤੀਜੇ ਦੀ ਪੰਦਰਾਂ, ਫਿਰ ਉਹ ਮੁੜ ਕੇ ਡੀ ਯੂ ਆਈ ਚਲਾਈ ਉਹਦੀ ਤੇ ਹੋ ਸਕਦਾ ਪੰਜਾਹ ਸੱਠ ਸਾਲ ਹੀ ਹੋ ਜਾਵੇ।
ਹੂੰ ਇੱਕ ਇੱਕ ਮਾਮਲਾ ਜਿਹੜਾ ਪਿਛਲੇ ਦਿਨਾਂ ਚ ਐਚ ਵਨ ਬੀ ਦਾ ਸੀਗਾ, ਜੇ ਜਾਂਦੇ ਜਾਂਦੇ ਉਹ ਵੀ ਜਾਣਕਾਰੀ ਦੇ ਦਿਓ। ਥੋੜ੍ਹਾ ਜਿਹਾ ਇਹਨਾਂ ਨੇ ਪੈਰ ਪਛਾਂ ਖਿੱਚੇ ਸੀ ਟਰੰਪ ਪ੍ਰਸ਼ਾਸਨ ਨੇ, ਉਹ ਜਿਹੜੀ ਇੱਕ ਲੱਖ ਡਾਲਰ ਦੀ ਫੀਸ ਸੀਗੀ ਉਹ ਤੋਂ ਰਾਹਤ ਦੇ ਦਿੱਤੀ ਸੀ ਬਹੁਤ ਸਾਰੇ ਲੋਕਾਂ ਨੂੰ। ਕੀ ਇਹਨਾਂ ਦੇ ਮਨ 'ਚ ਇਸ ਤਰ੍ਹਾਂ ਦਾ ਵੀ ਖਿਆਲ ਆਉਂਦਾ ਨਾਲ ਨਾਲ ਜਦੋਂ ਕਾਰਪੋਰੇਟਸ ਦਬਾਅ ਪਾਉਂਦੇ ਨੇ ਜਾਂ ਅਦਰਵਾਈਜ਼ ਵੀ ਕਿ ਇੰਨੀ ਸਖਤੀ ਨਾ ਹੀ ਕਰੀਏ ਤਾਂ ਕਿ ਪ੍ਰੋਫੈਸ਼ਨਲ, ਹੁਣ ਡਰਾਈਵਿੰਗ ਵੀ ਤਾਂ ਤੁਸੀਂ ਆਪ ਹੀ ਦੱਸਦੇ ਹੋ ਕਿ ਬਹੁਤ ਘੱਟ ਡਰਾਈਵਿੰਗ ਖੇਤਰ ਦੇ ਵਿੱਚ ਲੋਕਲ ਬੰਦੇ ਆਉਂਦੇ ਨੇ, ਉਹ ਵੀ ਤਾਂ ਬੰਦੇ ਇਹਨਾਂ ਨੂੰ ਚਾਹੀਦੇ ਹੋਣਗੇ, ਉਹ ਉਵੇਂ ਨਹੀਂ ਸੋਚਦੇ ਜੀ?
ਹਾਂਜੀ, ਸੋਚਦੇ ਆ ਜੀ, ਇਹਦਾ ਅਸਰ ਤਾਂ ਪੈਂਦਾ ਹੀ ਆ, ਕਿਉਂਕਿ ਜਦੋਂ ਤੁਸੀਂ ਮਤਲਬ ਗੌਰਮੈਂਟ ਕੋਈ ਡਿਸੀਜਨ ਲੈਂਦੀ ਆ, ਉਹਦਾ ਅਸਰ ਆ। ਇਹ ਗੌਰਮੈਂਟ ਜਿਹੜੀ ਹੈਗੀ ਜ਼ਿਆਦਾ ਥੋੜ੍ਹੀ ਜਿਹੀ ਡਿਸੀਜਨ ਲੈਣ ਤੋਂ ਪਹਿਲਾਂ ਇਹਨਾਂ ਗੱਲਾਂ ਨੂੰ ਨਹੀਂ ਸੋਚਦੀ ਕਿ ਇਹਦਾ ਇਕੋਨਮੀ ਵਗੈਰਾ ਤੇ ਕੀ ਅਸਰ ਪਊਗਾ, ਇੱਕ ਤਰਫਾ ਫੈਸਲਾ। ਪਰ ਜਦੋਂ ਇਹਨਾਂ ਨੇ ਪਹਿਲਾਂ ਐਚ ਵਨ ਤੇ ਕੀਤਾ, ਉਸ ਤੋਂ ਬਾਅਦ ਇਹਨਾਂ ਤੇ ਦਬਾਅ ਪਿਆ ਕਾਰਪੋਰੇਸ਼ਨ ਦਾ, ਉਹਨਾਂ ਨੇ ਕਿਹਾ ਵੀ ਰਿਨਿਊਅਲ ਤੇ ਨਾ ਲਾਓ। ਫਿਰ ਇਹਨਾਂ ਨੇ ਕਹਿ ਤਾ ਵੀ ਜਿਨ੍ਹਾਂ ਦੇ ਆਲਰੇਡੀ ਮਿਲੇ ਹੋਏ ਆ ਉਹਨਾਂ ਤੇ ਨਹੀਂ ਲੱਗੇਗੀ ਫੀਸ ਉਹ। ਪਰ ਉਹ ਮਿਲੇ ਵਾਲੇ ਵੀ ਡਰ ਗਏ, ਹੁਣ ਰਿਨਿਊ ਵਾਲੇ ਵੀ। ਹੁਣ ਮੈਂ ਕਾਫੀ ਐਚ ਵਨ ਬੀ ਵਾਲਿਆਂ ਨੂੰ ਜਾਣਦਾ ਜਿਹੜੇ ਕਿ ਆਪਣੇ ਘਰ ਵੇਚ ਰਹੇ ਇੱਥੇ। ਉਹਨਾਂ ਦਾ ਕੰਮ ਸੌਖਾ ਸੀ, ਕਿਉਂਕਿ ਐਚ ਵਨ ਬੀ ਵਾਲਿਆਂ ਨੂੰ ਦੀਆਂ ਚੰਗੀਆਂ ਜਿਹੜੀਆਂ ਜੌਬਸ ਹੋਣ ਕਰਕੇ ਤਨਖਾਹਾਂ ਬਹੁਤ ਨੇ, ਹਸਬੈਂਡ ਵਾਈਫ ਕੰਮ ਕਰਦੇ, ਇੱਕ ਇੱਕ ਦੀ ਡੇਢ ਡੇਢ ਦੋ ਲੱਖ ਡਾਲਰ ਜਿਹੜੀ ਤਨਖਾਹ ਆ, ਤੇ ਉਹਨਾਂ ਨੇ ਘਰ ਲਏ ਸੀ, ਪ੍ਰਾਪਰਟੀਆਂ ਸੀ ਵੀ ਪੱਕੇ ਹੋਈ ਜਾਣਾ।
ਹੂੰ
ਉਹਨਾਂ ਨੂੰ ਹੁਣ ਡਰ ਪੈ ਗਿਆ ਪਤਾ ਨਹੀਂ ਰੀਨਿਊ ਹੋਣਾ ਕਿ ਨਹੀਂ ਹੋਣਾ। ਉਹ ਹੁਣ ਘਰ ਵੇਚਣੇ ਸ਼ੁਰੂ ਕਰਤੇ ਉਹਨਾਂ ਨੇ ਆਪਣੇ। ਸੋ ਹਾਲਾਂਕਿ ਸਰਕਾਰ ਦਾ ਕੁਝ ਨਹੀਂ, ਪਰ ਲੋਕਾਂ ਦਾ ਡਰ ਪੈਦਾ ਹੋ ਜਾਂਦਾ ਨਾ। ਹੁਣ ਉਧਰੋਂ ਕੈਨੇਡਾ ਨੇ ਕਹਿ ਤਾ ਕਿ ਅਸੀਂ ਐਚ ਵਨ ਬੀ ਵਰਗਾ ਵੀਜ਼ਾ ਸ਼ੁਰੂ ਕਰਾਂਗੇ ਅਗਲੇ ਸਾਲ, ਹੁਣ ਦੇਖੋ ਉਹ ਕੀ ਕਰਦੇ ਆ। ਸੋ ਜਦੋਂ ਉਹਨਾਂ ਨੇ ਸ਼ੁਰੂ ਕਰਤਾ, ਉਹਦਾ ਅਸਰ ਪਏਗਾ ਅਮਰੀਕਾ ਤੇ। ਹੁਣ ਨਵੇਂ ਬੰਦੇ ਤਾਂ ਆਉਣੇ ਘੱਟ ਆ, ਤੇ ਜਿਵੇਂ ਆਪਾਂ ਗੱਲ ਕਰਦੇ ਸੀ ਵੀ ਪਹਿਲੀ ਵਾਰੀ ਅਮਰੀਕਨ ਹਿਸਟਰੀ 'ਚ ਹੋਇਆ ਵੀ ਬੰਦੇ ਆ ਜਿਹੜੇ ਬਹੁਤ ਘੱਟ ਰਹੇ ਆ ਤੇ ਜਾ ਜ਼ਿਆਦਾ ਰਹੇ ਇੱਥੋਂ। ਹੁਣ ਆ ਜੇ ਹੁਣ ਟਰੱਕਿੰਗ ਵਾਲਾ ਕੰਮ ਜ਼ਿਆਦਾ ਨੁਕਸਾਨ ਹੋ ਗਿਆ, ਜਿਵੇਂ ਇਹਦੇ ਕਰਕੇ ਲੋਕਾਂ ਨੂੰ ਪਰੇਸ਼ਾਨੀ ਆ ਗਈ, ਜੌਬਾਂ ਇੱਥੇ ਹੁਣ ਉਹ ਕੈਨੇਡਾ ਵਾਂਗੂ ਘੱਟ ਗਈਆਂ, ਜਿਵੇਂ ਕੈਨੇਡਾ 'ਚ ਲੋਕਾਂ ਨੂੰ ਕੰਮ ਨਹੀਂ ਮਿਲਦਾ, ਫਿਰ ਲੋਕਾਂ ਨੇ ਜਾਣਾ ਸ਼ੁਰੂ ਕਰ ਦੇਣਾ ਵਾਪਸ।
ਹੂੰ ਇਹ ਤਾਂ ਹੈ, ਇਹ ਤਾਂ ਹੈ। ਅੱਛਾ, ਇੱਕ ਸਵਾਲ ਜਿਹੜਾ ਬਹੁਤ ਪੁੱਛਿਆ ਜਾ ਰਿਹਾ ਕੱਲ ਤੋਂ ਹੀ, ਜਿਹੜੇ ਖਾਸ ਤੌਰ ਤੇ ਪੰਜਾਬ ਦੇ ਵਿੱਚੋਂ ਜਾਂ ਇਧਰਲੇ ਪਾਸਿਓਂ ਵਿਜ਼ਟਰ ਵੀਜ਼ੇ ਤੇ ਜਾਂਦੇ ਨੇ ਆਮ ਤੌਰ ਤੇ, ਉਹਨਾਂ ਲਈ ਉੱਥੇ ਇਮੀਗ੍ਰੇਸ਼ਨ ਚੈੱਕ ਮੌਕੇ ਪਰੇਸ਼ਾਨੀਆਂ ਆਉਣਗੀਆਂ ਜੀ, ਖਾਸ ਤੌਰ ਤੇ ਜਿਨ੍ਹਾਂ ਦਾ ਸਿੰਘ ਲੱਗਿਆ, ਸਿੱਖ ਲੱਗਿਆ, ਦਸਤਾਰ ਵਾਲੇ ਨੇ, ਪੱਗ ਵਾਲੇ ਨੇ, ਉਹ ਥੋੜੇ ਡਰ 'ਚ ਨੇ ਕਿ ਕਿਤੇ ਸਾਨੂੰ ਉੱਥੇ ਜ਼ਿਆਦਾ ਪੁੱਛਗਿੱਛ ਦਾ ਸਾਹਮਣਾ ਨਾ ਕਰਨਾ ਪਵੇ ਇਮੀਗ੍ਰੇਸ਼ਨ ਚੈੱਕ ਦੌਰਾਨ।
ਹਾਂਜੀ, ਪੈ ਸਕਦਾ ਜੀ, ਪਹਿਲਾਂ ਇਨੀਸ਼ੀਅਲੀ ਥੋੜ੍ਹੀ ਦੇਰ ਪੈ ਸਕਦਾ, ਪਰ ਇੰਨਾ ਜ਼ਿਆਦਾ ਨਹੀਂ ਉਹਦਾ ਫਰਕ ਪੈਂਦਾ। ਪਰ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਪਊਗਾ, ਬਾਅਦ ਫਿਰ ਹੋਰ ਮਸਲੇ ਆ ਜਾਂਦੇ। ਪਰ ਜ਼ਿਆਦਾ ਜਿਹੜੀ ਇਹਦੇ 'ਚ ਪੁੱਛਗਿੱਛ ਹੋਊ ਜਾਂ ਨੁਕਸਾਨ ਹੋਊਗਾ, ਉਹ ਆਪਣੇ ਟਰੱਕ ਡਰਾਈਵਰਾਂ ਦਾ ਹੀ ਹੋਊਗਾ, ਜਿਵੇਂ ਹਰਜਿੰਦਰ ਸਿੰਘ ਵਾਲੇ ਕੇਸ ਤੋਂ ਬਾਅਦ ਹੋਇਆ, ਇਹ ਮੈਨੂੰ ਲੱਗਦਾ।
ਹੂੰ ਪਰ ਜੇ ਜੇ ਮੰਨ ਲਓ ਉੱਥੇ ਇਮੀਗ੍ਰੇਸ਼ਨ ਚੈੱਕ 'ਚ ਜ਼ਿਆਦਾ ਕੋਈ ਕਿਸੇ ਨੂੰ ਪਰੇਸ਼ਾਨੀ ਆਉਂਦੀ ਤਾਂ ਉਹਨੂੰ ਕੀ ਕਰਨਾ ਚਾਹੀਦਾ? ਜੇ ਸਾਨੂੰ ਕਿੱਥੇ ਗਾਈਡ ਵੀ ਕਰ ਦਿਓ ਕਿ ਮੰਨ ਲਓ ਸਪੋਜ਼ ਕੋਈ ਵੀ।
ਉਹਨਾਂ ਹਾਂਜੀ, ਉਹਨਾਂ ਨਾਲ ਕੋਆਪਰੇਟ ਹੀ ਕਰੇ ਜੀ, ਜੋ ਕਹਿੰਦੇ ਆ ਉਹਦੇ ਮੁਤਾਬਕ ਚੱਲੇ, ਕਿਉਂਕਿ ਜੇ ਨਹੀਂ ਕੋਆਪਰੇਟ ਕਰੇਗਾ ਉਹਦੇ ਕੋਲ ਚੋਇਸ ਕੀ ਆ? ਫਿਰ ਜ਼ਿਆਦਾ ਉਹਨੂੰ ਡਿਟੇਨ ਕਰਨਗੇ ਜਾਂ ਤੰਗ ਕਰਨਗੇ। ਜੋ ਮੰਗਦੇ ਉਹ ਦਵੇ ਉਹਨੂੰ ਕਾਗਜ਼ ਪੱਤਰ। ਪਹਿਲੀ ਗੱਲ ਤਾਂ ਇਹ ਵੀ ਇੱਦਾਂ ਦਾ ਕੰਮ ਕਰੇ ਹੀ ਕਿਉਂ, ਕਿ ਉਹ ਨਸ਼ਾ ਕਰਕੇ ਚਲਾਉਂਦਾ ਜਾਂ ਉਹਦੇ ਕੋਲ ਪੇਪਰ ਹੈ ਨਹੀਂ ਜਾਂ ਫਲਾਣਾ ਨਹੀਂ। ਜੇ ਹੁਣ ਪਤਾ ਉਹ ਫਿਰ ਆਪਣੇ ਆਪ ਨੂੰ ਉਹ ਸਹੀ ਰੱਖੇ, ਤੇ ਜੇ ਜੇ ਕਾਬੂ ਆ ਹੀ ਜਾਵੇ ਤਾਂ ਜੋ ਵੀ ਪੇਪਰ ਮੰਗਦੇ ਆ ਦਵੇ, ਕੋਆਪਰੇਟ ਕਰੇ ਉਹਨਾਂ ਨਾਲ।
ਨਹੀਂ ਨਹੀਂ, ਮੇਰਾ ਮਤਲਬ ਜਿਹੜੇ ਲੋਕ ਐਜ ਏ ਵਿਜ਼ਟਰ ਜਾਂਦੇ ਅਮਰੀਕਾ ਦੇ ਵਿੱਚ, ਪਹਿਲਾਂ ਤਾਂ ਜਾਂਦੇ ਸੀ ਔਰ ਉੱਥੇ ਉਹਨਾਂ ਨੇ ਪੰਚ ਕਰਾਇਆ ਆਪਣਾ ਪਾਸਪੋਰਟ ਤੇ ਲੰਘ ਗਏ, ਉਹਨਾਂ ਕੋਲ ਵੈਲਿਡ ਵੀਜ਼ਾ ਹੋਣਾ ਚਾਹੀਦਾ। ਅਦਰਵਾਈਜ਼ ਹੁਣ ਇਹ ਪੁੱਛ ਸਕਦੇ ਵੀ ਤੁਸੀਂ ਕਿਸ ਕੰਮ ਲਈ ਆਏ ਹੋ, ਕਿੱਥੇ ਰਹਿਣਾ, ਕਿਵੇਂ। ਅੱਗੇ ਤਾਂ ਲੋਕ ਘੁੰਮਣ ਫਿਰਨ ਜਾਂਦੇ ਸੀ, ਦੋ ਦਿਨ ਦੀ ਬੁਕਿੰਗ ਕਰਾਈ ਜਾਂ ਕਿਸੇ ਰਿਸ਼ਤੇਦਾਰ ਕੋਲ ਜਾਣਾ ਹੈ। ਹੁਣ ਇਹਦੇ ਵਿੱਚ ਉਹਨਾਂ ਨੂੰ ਤੁਸੀਂ ਕੋਈ ਸੁਜੈਸਟ ਕਰਨਾ ਚਾਹੋ?
ਹਾਂਜੀ, ਉਹ ਆ ਤਾਂ ਸਕਦੇ ਵਿਜ਼ਟਰ ਵੀਜ਼ੇ ਵਾਲਿਆਂ ਤੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਪ੍ਰੋਬਲਮ ਇਦਾਂ ਦੀ ਹੈਗੀ ਆ, ਪਰ ਪਹਿਲਾਂ ਇਨੀਸ਼ੀਅਲੀ ਇਨੀਸ਼ੀਅਲੀ ਥੋੜ੍ਹੀ ਜਿਹੀ ਫਰਕ ਪੈ ਸਕਦਾ, ਪਰ ਨਹੀਂ ਵਿਜ਼ਟਰ ਵੀਜ਼ੇ ਤੇ ਇਹਦਾ ਕੋਈ ਕੀ ਖਾਸ ਅਸਰ ਪੈਣਾ, ਕਿਉਂਕਿ ਇਹ ਤਾਂ ਹਰੇਕ ਦਾ ਕੇਸ ਇੰਡੀਵਿਜੂਅਲ ਹੁੰਦਾ, ਹਰੇਕ ਦਾ ਆਪਣਾ ਆਪਣਾ ਹਿਸਾਬ ਆ। ਜ਼ਿਆਦਾ ਅਸਰ ਜਿਹੜਾ ਹੈਗਾ ਉਹ ਟਰੱਕ ਡਰਾਈਵਰਾਂ ਤੇ ਪਊਗਾ, ਪਰ ਜੇ ਵਿਜ਼ਟਰ ਵੀਜ਼ੇ ਵਾਲਿਆਂ ਨੂੰ ਜ਼ਿਆਦਾ ਕੁਐਸਚਨਿੰਗ ਹੁੰਦੀ, ਉਹ ਤਾਂ ਜ਼ਿਆਦਾ ਇਹੀ ਹੋਊਗੀ ਵੀ ਇੱਥੇ ਰਹਿਣਾ ਕਿਉਂ ਆ, ਕਿਉਂ ਆਇਆ, ਉਹਦਾ ਜਵਾਬ ਦੇ ਦੇਵੇ। ਪਰ ਮੈਨੂੰ ਲੱਗਦਾ ਨਹੀਂ ਵੀ ਵਿਜ਼ਟਰ ਵੀਜ਼ੇ ਵਾਲਿਆਂ ਤੇ ਇਹਦਾ ਅਸਰ ਪਊ ਕੋਈ ਐਡਾ।
ਨਵੇਂ ਵੀਜ਼ੇ ਜਾਰੀ ਹੋਣ ਤੇ ਵੀ ਹੋ ਸਕਦਾ ਜੀ ਕਿਸੇ ਖਿੱਤੇ ਲਈ, ਕਿਸੇ ਕਮਿਊਨਿਟੀ ਲਈ?
ਨਹੀਂ, ਉਹ ਵੈਸੇ ਹੀ ਸਖਤੀ ਹੈਗੀ, ਪਰ ਇਹਦਾ ਅਸਰ ਨਹੀਂ ਪੈਣ ਲੱਗਿਆ ਨਵੇਂ ਵੀਜ਼ਿਆਂ ਤੇ, ਇਹਦਾ ਨਵੇਂ ਵੀਜ਼ਿਆਂ ਨਾਲ ਕੋਈ ਸੰਬੰਧ ਨਹੀਂ। ਪਰ ਇਹ ਆ ਕਿ ਉਹ ਆਲਰੇਡੀ ਨਵੇਂ ਵੀਜ਼ਿਆਂ ਤੇ ਤੇ ਜਿਹੜੇ ਸਟੂਡੈਂਟ ਵੀਜ਼ੇ ਵਗੈਰਾ ਤੇ ਕਾਫੀ ਸਖਤੀ ਅਮਰੀਕਾ 'ਚ ਪਹਿਲਾਂ ਹੀ ਆ, ਪਰ ਇਹਦਾ ਜ਼ਿਆਦਾ ਜਿਹੜਾ ਅਸਰ ਪੈਣਾ ਉਹ ਟਰੱਕਿੰਗ ਤੇ ਪੈਣਾ।
ਠੀਕ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you, thank you, thank you.